ਇੱਕ ਨਾ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਐਡ ਬਹੁਤ ਚੱਲਦੀਆਂ ਨੇ ਵੀ ਵਸ਼ੀਕਰਨ ਕਰਨਾ ਤੇ ਕਿਸੇ ਨੂੰ ਵਸ਼ 'ਚ ਕਰ ਲੈਣਾ, ਕਿਸੇ ਨੂੰ ਜਾਦੂ ਟੋਣਾ, ਉਹ ਉਹਨਾਂ ਦਾ ਫਿਰ ਕੀ?
ਜੀ। ਜੀ। ਨੇਤਰ ਨੇ ਸਾਡੇ, ਦੇਖ ਅਸੀਂ ਚਕਸ਼ੂ ਨਾਲ ਹੀ ਸਕਦੇ ਹਾਂ ਸਾਰਾ ਕੁਝ। ਇਸ ਲਈ ਮੈਂ ਇਹ ਵੀ ਕਹੂੰਗਾ ਕਿ ਜੋਤਿਸ਼ ਤੋਂ ਭਿੰਨ ਕੁਝ ਵੀ ਨਹੀਂ ਹੈ। ਕੋਈ ਜਾਦੂ ਟੂਣਾ ਦੇ ਲਈ ਐਡਸ ਆਉਂਦੀਆਂ ਨੇ, ਹਾਂਜੀ, ਵਸ਼ੀਕਰਨ ਦੇ ਲਈ ਆਉਂਦੀਆਂ, ਮੁੱਠ ਕਰਨੀ, ਇਸ ਤਰ੍ਹਾਂ ਬਹੁਤ ਸਾਰੇ ਸ਼ਬਦ ਸਾਨੂੰ ਸੁਣਨ ਨੂੰ ਮਿਲਦੇ ਆ, ਜਿਸ ਨੂੰ ਸੁਣ ਕੇ ਸਾਨੂੰ ਇੱਕ ਅਚੰਭਾ ਵੀ ਆਉਂਦਾ ਹੈ, ਇੱਕ ਹਾਸੀ ਵੀ ਆਉਂਦੀ ਹੈ ਕਦੇ ਕਦੇ। ਤਾਂ ਉਹ ਹੈ ਤੰਤਰ ਸ਼ਾਸਤਰ, ਠੀਕ ਹੈ। ਲੇਕਿਨ ਤੰਤਰ ਸ਼ਾਸਤਰ ਕੋਈ ਮਜ਼ਾਕ ਦਾ ਵਿਸ਼ੇ ਨਹੀਂ ਹੈ ਕਿ ਇਸ ਨੂੰ ਕੋਈ ਵੀ ਆਪਣੀ ਐਡ ਦੇ ਸਕਦਾ, ਐਡ ਦੇ ਕੇ ਆਪਣੇ ਆਪ ਨੂੰ ਮਸ਼ਹੂਰੀ ਕਰ। ਜੋ ਤੰਤਰ ਸ਼ਾਸਤਰ ਹੈ, ਜੋ ਤਾਂਤਰਿਕ ਹੈ, ਤਾਂਤਰਿਕ ਇਸ ਨੂੰ ਕਿਹਾ ਜਾਂਦਾ ਹੈ, ਉਹ ਸਾਨੂੰ ਸਮਾਜ ਦੇ ਵਿੱਚ ਮਿਲਦਾ ਹੀ ਨਹੀਂ।
ਜਿਵੇਂ ਕਈ ਲੋਕੀ ਪੁੱਛਦੇ ਨੇ ਵੀ ਯਾਰ, ਮੇਰਾ ਨਾ ਕੰਮ ਬਣ ਨਹੀਂ ਰਿਹਾ, ਵੀ ਕਿਸੇ ਜੋਤਿਸ਼ ਨਾਲ ਗੱਲ ਕਰਾਂ, ਉਹ ਫਿਰ ਪਤਾ ਕਿਵੇਂ ਲੱਗਦਾ ਵੀ ਇਹ ਬੰਦੇ ਨੂੰ ਆਪਾਂ ਆਹ ਰਸਤੇ ਪਾ ਦਈਏ?
ਜੋਤਿਸ਼ ਇੱਕ ਸ਼ਾਸਤਰ ਹੈ, ਉਹਦੇ ਵਿੱਚ ਕਈ ਸਬਜੈਕਟ ਨੇ, ਕਈ ਵਿਸ਼ੇ ਨੇ ਉਹਦੇ ਵਿੱਚ ਵੀ, ਜਿਸ ਤਰ੍ਹਾਂ ਕਿ ਹੈ ਹੋਰੋਸਕੋਪ, ਜਿਹਨੂੰ ਅਸੀਂ ਜਨਮ ਕੁੰਡਲੀ ਕਹਿੰਦੇ ਹਾਂ। ਦੂਸਰਾ ਮਾਧਿਅਮ ਪਾਮਿਸਟਰੀ, ਜਿਸ ਨੂੰ ਹਸਤਰੇਖਾ ਕਿਹਾ ਜਾਂਦਾ ਹੈ, ਹਸਤਰੇਖਾ ਦੇ ਨਾਲ, ਠੀਕ ਹੈ। ਤੀਸਰਾ ਸਾਮੁਦਰਿਕ ਸ਼ਾਸਤਰ। ਸਾਮੁਦਰਿਕ ਸ਼ਾਸਤਰ ਵਿੱਚ ਅੰਕ ਜੋਤਿਸ਼ ਵੀ ਆਉਂਦੀ ਹੈ। ਆਕਾਸ਼ ਮੰਡਲ ਦੇ ਵਿੱਚ ਚੱਲਦੇ ਗ੍ਰਹਿ ਨੇ, ਜੋਤਿਸ਼ ਦੇ ਵਿੱਚ 9 ਗ੍ਰਹਿ, 12 ਰਾਸ਼ੀਆਂ, 27 ਨਕਸ਼ਤਰ, ਇਹਨਾਂ ਨੂੰ ਮਿਲਾ ਕੇ ਜੋਤਿਸ਼ ਬਣਦੀ ਹੈ।
ਇੱਕ ਮੰਗਲੀਕ ਹੁੰਦੇ ਨੇ, ਮਤਲਬ ਉਹਨਾਂ ਦੇ ਵਿਆਹ ਨਹੀਂ ਹੁੰਦੇ ਹੈਗੇ, ਉਹਦੇ ਲਈ ਆਪਾਂ ਨੂੰ ਫਿਰ ਕਿੱਦਾਂ ਦੇ ਉਹ ਕਰਨੇ ਪੈਂਦੇ ਨੇ, ਉਪਾਅ ਕਰਨੇ ਪੈਂਦੇ ਨੇ?
ਜੀ। ਅਗਰ 100 ਵਿਅਕਤੀ ਹੈ ਤਾਂ ਉਹਨਾਂ ਦੇ ਵਿੱਚੋਂ 25 ਵਿਅਕਤੀ ਤੁਹਾਨੂੰ ਮੰਗਲਿਕ ਮਿਲਣਗੇ। ਚੌਥੇ ਖਾਨੇ 'ਚ, ਅੱਠਵੇਂ ਖਾਨੇ 'ਚ ਔਰ 12ਵੇਂ ਖਾਨੇ 'ਚ ਜਦੋਂ ਮੰਗਲ ਬਹਿੰਦਾ ਹੈ, ਮੰਗਲ ਦੀ ਸਥਿਤੀ ਹੁੰਦੀ ਹੈ, ਤਾਂ ਉਹ ਮੰਗਲਿਕ ਕਿਹਾ ਜਾਂਦਾ ਹੈ। ਹੁਣ ਉਹ ਮੰਗਲ ਕਿੰਨੇ ਡਿਗਰੀ ਦਾ ਹੈ, ਕਿਸ ਗ੍ਰਹਿ ਦੇ ਨਾਲ ਬੈਠਾ ਹੈ, ਕਿਸ ਰਾਸ਼ੀ ਦੇ ਨਾਲ ਬੈਠਾ ਹੈ, ਇਹਦੀ ਬੜੀ ਹੀ ਡੀਪਲੀ ਗਣਨਾ ਹੈ। ਮੰਗਲਿਕ ਹੈ ਵੀ ਜਾਂ ਕਿੰਨਾ ਕੁ ਹੈ, ਕਿੰਨਾ ਕੁ ਨਹੀਂ। ਇੰਨਾ ਜ਼ਰੂਰ ਹੈ ਕਿ ਮੰਗਲਿਕ ਦਾ ਉਪਾਅ ਮੰਗਲਿਕ ਦਾ ਵਿਆਹ ਮੰਗਲਿਕ ਨਾਲ ਹੀ ਕਰਨਾ ਚਾਹੀਦਾ ਹੈ।
ਕਈ ਜਣੇ ਸੋਚਦੇ ਨੇ ਵੀ ਯਾਰ ਮੇਰਾ ਕੰਮ ਨਹੀਂ ਚੱਲ ਰਿਹਾ, ਵੀ ਮੈਂ ਜੋਤਿਸ਼ ਕੋਲ ਜਾਵਾਂ, ਤੇ ਉਹਨੂੰ ਕਈ ਬੰਦੇ ਨਕਾਰਨ ਵਾਲੇ ਵੀ ਹੁੰਦੇ ਨੇ ਵੀ ਛੱਡ, ਜੋਤਿਸ਼ ਦੇ ਚੱਕਰਾਂ 'ਚ ਨਹੀਂ ਪੈਣਾ।
ਜੋ ਪਰਮਾਤਮਾ ਨੇ ਲਿਖਤਾ, ਜੋ ਤੁਹਾਡੇ ਲੇਖ ਲਿਖੇ ਗਏ ਜਨਮ ਸਮੇਂ ਭਾਗਯ ਵਿੱਚ ਲਿਖਿਆ ਗਿਆ, ਤੁਹਾਡੇ ਨਾਲ ਉਹੀ ਹੋਣਾ, ਠੀਕ ਹੈ ਜੀ। ਫਿਰ ਅਸੀਂ ਕਿਉਂ ਇੰਨੀ ਕੋਸ਼ਿਸ਼ ਕਰੀਏ, ਕਿਉਂ ਅਸੀਂ ਤੁਹਾਡੇ ਉਪਾਅ ਕਰੀਏ, ਕਿਉਂ ਤੁਹਾਡੇ ਕੋਲ ਜਾਈਏ? ਕਿਸੇ ਨੇ ਮੈਨੂੰ ਪ੍ਰਸ਼ਨ ਕਰਿਆ, ਇਹ ਵੀ ਤਾਂ ਲਿਖਿਆ ਹੋਊਗਾ ਨਾ ਵੀ ਤੁਸੀਂ ਇਸ ਜੋਤਿਸ਼ੀ ਕੋਲ ਜਾਣਾ ਹੈ, ਤੁਸੀਂ ਇਹ ਉਪਾਅ ਕਰਨਾ ਔਰ ਤੁਹਾਡਾ ਕੰਮ ਬਣਨਾ ਹੈ।
ਮਤਲਬ ਕਿ ਹਰ ਇੱਕ ਗੱਲ ਨੂੰ ਜੇ ਕਿਸੇ ਦਾ ਕੋਈ ਕੰਮ ਨਹੀਂ ਨਾ ਬਣਦਾ, ਅਗਲਾ ਕਹਿੰਦਾ ਯਾਰ ਤੇਰਾ ਤਾਂ ਸ਼ਨੀ ਬੈਠਾ ਤੇਰੇ ਕਰਮਾਂ 'ਚ। ਹਰ ਇੱਕ ਵਾਰੀ ਸਾਨੂੰ ਇਹੀ ਸੁਣਨ ਨੂੰ ਮਿਲਦਾ, ਤੇਰੇ ਤਾਂ ਕਰਮਾਂ 'ਚ ਸ਼ਨੀ ਬੈਠਾ।
ਉਹਨੇ ਸਿਰਫ ਨਿਆਂ ਕਰਨਾ ਹੈ, ਨਿਆਂ ਦਾ ਦੇਵਤਾ ਸ਼ਨੀ ਹੈ। ਠੀਕ ਹੈ, ਤੁਹਾਡੇ ਹੀ ਬੁਰੇ ਕਰਮ ਤੁਹਾਨੂੰ ਮਾਤ ਦੇ ਰਹੇ ਹੈ, ਸ਼ਨੀ ਨਹੀਂ ਦੇ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਨਵੀਂ ਪੋਡਕਾਸਟ ਦੇ ਨਾਲ ਤੇ ਮੈਂ ਹਾਂ ਰਜਿੰਦਰ ਰਾਜੇ। ਅੱਜ ਅਸੀਂ ਇੱਕ ਜੋਤਿਸ਼ ਜੀ ਨਾਲ ਗੱਲ ਕਰਾਂਗੇ ਵੀ ਜੋਤਿਸ਼ ਦੀ ਵਿੱਦਿਆ ਬਾਰੇ ਜਾਣਾਂਗੇ ਵੀ ਜੋਤਿਸ਼ ਹੈ ਕੀ ਹੈ। ਸਾਡੇ ਨਾਲ ਹਿਮੰਤ ਪਾਠਕ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ।
ਕੀ ਹਾਲ ਚਾਲ ਨੇ?
ਠੀਕ ਹੈ ਜੀ, ਆਪ ਸੁਣਾਈਏ।
ਸਾਨੂੰ ਜੋਤਿਸ਼ ਦੇ ਨਾ ਮੈਸੇਜ ਬਹੁਤ ਆਉਂਦੇ ਨੇ ਵੀ ਉਹਦੇ 'ਤੇ ਕੋਈ Interview ਕਰੋ, ਪੋਡਕਾਸਟ ਕਰੋ, ਵੀ ਸਾਨੂੰ ਦੱਸੋ ਵੀ ਉਹ ਹੈ ਕੀ ਚੀਜ਼ ਹੈ, ਕਿਉਂਕਿ ਅੱਜ ਕੱਲ੍ਹ ਐਡ ਬਹੁਤ ਹੋਣ ਲੱਗ ਗਈਆਂ। ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਸਭ ਤੋਂ ਪਹਿਲੇ ਜਦੋਂ ਵੀ ਅਸੀਂ ਕੋਈ, ਇਹ ਵੀ ਇੱਕ ਸ਼ੁਭ ਕਾਰਜ ਹੈ, ਕਿਸੇ ਚੀਜ਼ ਕਿਸੇ ਨੂੰ ਗਿਆਨ ਦੇਣਾ, ਇਸ ਤੋਂ ਉੱਪਰ ਕੋਈ ਸ਼ੁਭ ਕਾਰਜ ਨਹੀਂ ਹੋ ਸਕਦਾ। ਇਸ ਲਈ ਪਰਮਾਤਮਾ ਨੂੰ ਯਾਦ ਕਰੀਏ। ਮੈਂ Acharya Hemant Pathak ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਆਪਣੀ ਜਾਣਕਾਰੀ ਦੇ ਅਨੁਸਾਰ ਜੋਤਿਸ਼ ਦੇ ਵਿਸ਼ੇ ਦੇ ਵਿੱਚ ਕੁਝ ਕਹਿਣਾ ਚਾਹ ਰਿਹਾ ਹਾਂ। ਤੁਸੀਂ ਪੁੱਛਿਆ ਕਿ ਜੋਤਿਸ਼ ਹੈ ਕਿਆ? ਜੋਤਿਸ਼ ਇੱਕ ਸ਼ਾਸਤਰ ਹੈ। ਵੇਦ ਦੇ 6 ਸ਼ਾਸਤਰ ਹੈ ਜੀ। ਵੇਦ ਦੇ 6 ਅੰਗ ਹੈ ਜਿਸ ਨੂੰ ਸ਼ਾਸਤਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿਸ ਤਰ੍ਹਾਂ ਕਿ ਵਿਆਕਰਣ ਸ਼ਾਸਤਰ, ਦਰਸ਼ਨ ਸ਼ਾਸਤਰ, ਛੰਦ ਸ਼ਾਸਤਰ ਇਤਿਆਦਿ। ਇਹਨਾਂ ਦੇ ਵਿੱਚੋਂ ਹੀ ਇੱਕ ਸ਼ਾਸਤਰ ਹੈ ਜੋਤਿਸ਼ ਸ਼ਾਸਤਰ। ਹੁਣ ਹਰ ਇੱਕ ਸ਼ਾਸਤਰ ਨੂੰ ਇੱਕ ਅੰਗ ਦੇ ਨਾਲ ਜਾਣਿਆ ਜਾਂਦਾ ਹੈ ਔਰ ਜੋਤਿਸ਼ ਨੂੰ ਜਾਣਿਆ ਜਾਂਦਾ ਹੈ ਚਕਸ਼ੂ, ਮੈਨੇ ਨੇਤਰ ਦੇ ਨਾਲ। ਜੋਤਿਸ਼ ਜੋ ਹੈ ਨਾ, ਉਹ ਚਕਸ਼ੂ ਹੈ, ਨੇਤਰ ਨੇ, ਅੱਖਾਂ ਨੇ। ਹੁਣ ਸਾਰੇ ਅੰਗ ਸਵਸਥ ਹੋਣ ਔਰ ਅੱਖਾਂ ਨਾ ਹੋਣ ਤਾਂ ਸੰਸਾਰ ਕਿਹੋ ਜਿਹਾ ਲੱਗੇਗਾ? ਠੀਕ ਹੈ ਜੀ, ਇਹ ਕੰਮ ਜੋ ਹੈ, ਇਸ ਲਈ ਵੇਦ ਨੇ ਜੋਤਿਸ਼ ਨੂੰ ਚਕਸ਼ੂ ਕਿਹਾ ਹੈ, ਨੇਤਰ ਕਿਹਾ, ਪ੍ਰਕਾਸ਼ ਕਿਹਾ। ਇਸ ਲਈ ਜੋਤਿਸ਼ ਕਿਆ ਹੈ? ਕਹਤੇ ਤਮਸੋ ਮਾ ਜੋਤਿਰਗਮਯ, ਮੈਨੂੰ ਅੰਧੇਰੇ ਤੋਂ, ਅੰਧੇਰੇ ਤੋਂ ਪ੍ਰਕਾਸ਼ ਦੀ ਤਰਫ ਲੈ ਜਾ, ਐਸਾ ਪਰਮਾਤਮਾ ਨੂੰ ਅਸੀਂ ਪ੍ਰਾਰਥਨਾ ਕਰਦਾ ਹੈ, ਵੇਦ ਕਰਦਾ ਹੈ ਪਰਮਾਤਮਾ। ਤਮਸੋ ਮਾ ਜੋਤਿਰਗਮਯ, ਕਿ ਮੈਨੂੰ ਅੰਧੇਰੇ ਤੋਂ ਪ੍ਰਕਾਸ਼ ਦੀ ਤਰਫ ਲੈ ਜਾ। ਠੀਕ, ਇਹੀ ਕੰਮ ਜੋਤਿਸ਼ ਕਰਦੀ ਹੈ। ਇੱਕ ਅਗਿਆਨੀ ਬੰਦੇ ਨੂੰ ਗਿਆਨ ਦੀ ਤਰਫ ਲੈ ਕੇ ਜਾਣਾ ਇਹ ਜੋਤਿਸ਼ ਹੈ। ਅੰਧੇਰੇ ਤੋਂ ਪ੍ਰਕਾਸ਼ ਦੀ ਤਰਫ ਲੈ ਕੇ ਜਾਣਾ ਇਹ ਜੋਤਿਸ਼ ਹੈ। ਜੋਤਿਸ਼ ਕਦੇ ਵੀ ਭਰਮ ਦੇ ਵਿੱਚ ਪਾਉਂਦੀ ਨਹੀਂ, ਭਰਮ ਤੋਂ ਨਿਕਾਲਦੀ ਹੈ, ਭਰਮ ਤੋਂ ਕੱਢਦੀ ਹੈ। ਇਹ ਜੋਤਿਸ਼ ਹੈ। ਜੋਤਿਸ਼ ਦੇ ਮਾਧਿਅਮ ਦੇ ਨਾਲ ਅਸੀਂ ਆਪਣਾ ਭੂਤ, ਮਤਲਬ ਬੀਤਿਆ ਹੋਇਆ ਕਾਲ, ਆਪਣਾ ਵਰਤਮਾਨ ਕਾਲ ਤੇ ਆਪਣਾ ਭਵਿੱਖ ਕਾਲ ਜਾਣ ਸਕਦੇ। ਜੋਤਿਸ਼ ਨੂੰ ਅਸੀਂ ਤਿੰਨ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ: ਸਿਧਾਂਤ ਸ਼ਾਸਤਰ, ਹੋਰਾ ਸ਼ਾਸਤਰ ਔਰ ਸੰਹਿਤਾ ਸ਼ਾਸਤਰ।
ਲੇਕਿਨ ਅੱਗੇ ਜਾ ਕੇ ਇਸ ਨੂੰ ਕਈ ਵਿਭਾਗਾਂ ਦੇ ਵਿੱਚ ਵੰਡਿਆ ਗਿਆ। ਅੱਜ ਦੇ ਸਿਧਾਂਤ ਦੇ ਅਨੁਸਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਲੋੜ ਹੁੰਦੀ ਹੈ, ਉਵੇਂ ਉਵੇਂ ਉਸ ਦੀ ਕਟਿੰਗ ਕੀਤੀ ਜਾਂਦੀ ਹੈ, ਉਵੇਂ ਉਸ ਨੂੰ ਵੰਡਿਆ ਜਾਂਦਾ ਹੈ। ਠੀਕ ਹੈ। ਤਿੰਨ ਭਾਗਾਂ ਵਿੱਚ ਤਾਂ ਹਮੇਸ਼ਾ ਤੋਂ ਚੱਲਦੀ ਆਈ ਸੀ, ਲੇਕਿਨ ਅੱਜ ਇਸ ਨੂੰ ਪ੍ਰਸ਼ਨ ਦੇ ਤੌਰ 'ਤੇ ਪੁੱਛਿਆ ਜਾਣ ਲੱਗ ਗਿਆ, ਇਸ ਨੂੰ ਪ੍ਰਸ਼ਨ ਸੰਹਿਤਾ ਕਹਿਣ ਲੱਗ ਗਏ। ਠੀਕ ਹੈ ਜੀ। ਹੁਣ ਇਹਦੇ ਵਿੱਚ ਹੋਰ ਵੀ ਕਈ ਵਿਗਿਆਨ ਜੁੜ ਚੁੱਕੇ ਨੇ, ਜਿਸ ਤਰ੍ਹਾਂ ਕਿ ਜੀਵ ਵਿਗਿਆਨ, ਅਰਥ ਵਿਗਿਆਨ। ਠੀਕ ਹੈ ਜੀ।
ਇਹਨੂੰ ਜਾਣਨ ਦੇ ਲਈ ਮਤਲਬ ਕਿ ਇਹ ਵਿੱਦਿਆ ਕਰਨ ਦੇ ਲਈ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ?
ਹਾਂ,
ਕਿਉਂਕਿ ਅੱਜ ਕੱਲ੍ਹ ਮੈਂ ਦੇਖੇ ਨੇ ਵੀ ਬਹੁਤ ਛੋਟੀ ਉਮਰ ਦੇ ਵੀ ਆਪਣੇ ਆਪ ਨੂੰ ਕਹਿੰਦੇ ਨੇ ਵੀ ਮੈਂ ਜੋਤਿਸ਼ ਹਾਂ।
ਸਮੇਂ ਦੀ ਤਾਂ ਜੀ ਮੈਂ ਜੋਤਿਸ਼ ਹਾਂ।
ਹਾਂ।
ਜੀ ਜੀ ਜੀ। ਐਸਾ ਹੈ ਜੀ, ਜੋਤਿਸ਼ ਅਗਰ ਅਸੀਂ ਪ੍ਰੋਪਰ ਇਸ ਨੂੰ ਵਿੱਦਿਆ ਖੇਤਰ ਦੇ ਨਾਲ ਜੋੜਦੇ ਹਾਂ, ਵਿੱਦਿਆ ਦੇ ਨਾਲ ਜੋੜਦੇ ਹਾਂ, ਤਾਂ 5 ਸਾਲ ਦੀ ਤਾਂ ਸ਼ਾਸਤਰੀ ਹੈ ਜੀ, ਜਿਹਦੇ ਵਿੱਚ ਇੱਕ ਸਬਜੈਕਟ ਹੈ ਜੋਤਿਸ਼ ਦਾ।
ਅੱਛਾ ਜੀ। ਇੱਕ ਸਬਜੈਕਟ 5 ਸਾਲ।
ਇੱਕ ਸਬਜੈਕਟ ਹੈ ਉਹਦੇ ਵਿੱਚ ਜੋਤਿਸ਼ ਦਾ, ਜਿਹੜਾ ਕਿ ਤੁਹਾਨੂੰ 5 ਸਾਲ ਲੈਣਾ ਪਊਗਾ ਸ਼ਾਸਤਰੀ ਦੇ ਵਿੱਚ।
ਅੱਛਾ।
ਜਿਸ ਤਰ੍ਹਾਂ ਆਪਾਂ ਕੋਈ ਵੀ ਗ੍ਰੈਜੂਏਸ਼ਨ ਡਿਗਰੀ ਕਰਦੇ ਹਾਂ, BA ਕਰਦੇ ਹਾਂ, ਤਾਂ ਉਹਦੇ ਵਿੱਚ ਜੇ ਤੁਸੀਂ ਕੋਈ ਮੁੱਖ ਵਿਸ਼ੇ ਲੈਣਾ ਹੁੰਦਾ, ਮੁੱਖ ਸਬਜੈਕਟ ਲੈਣਾ ਹੁੰਦਾ, ਮੰਨ ਲਓ ਮੈਥ ਲੈਣਾ, ਤੁਹਾਨੂੰ 5 ਸਾਲ ਨਾਲ ਮੈਥ ਵੀ ਤੁਹਾਨੂੰ ਪੜ੍ਹਨਾ ਪਊਗਾ।
ਰੱਖਣਾ ਪਊ।
ਠੀਕ ਹੈ ਜੀ। ਤਾਂ ਉਹ ਤਾਂ ਹੁੰਦੀ ਹੈ 3 ਸਾਲ ਦੀ, ਲੇਕਿਨ ਜਿਹੜੀ ਸ਼ਾਸਤਰੀ ਹੈ ਉਹ ਹੈ 5 ਸਾਲ ਦੀ, 10ਵੀਂ ਤੋਂ ਬਾਅਦ।
ਹਾਂ, ਠੀਕ ਹੈ।
ਠੀਕ ਹੈ। ਫਿਰ ਨਾਲ ਹੁੰਦੀ ਹੈ ਆਚਾਰਿਆ, ਉਸ ਤੋਂ ਬਾਅਦ ਆਚਾਰਿਆ ਹੁੰਦੀ ਹੈ 2 ਸਾਲ ਦੀ, 2 ਸਾਲ ਦੀ ਆਚਾਰਿਆ, ਜਿਸ ਨੂੰ ਅਸੀਂ ਮਾਸਟਰ ਡਿਗਰੀ ਕਹਿ ਦਿੰਦੇ ਹਾਂ।
ਅੱਛਾ। ਅੱਛਾ, ਮੈਂ ਟੋਟਲ 7 ਸਾਲ ਹੋ ਗਏ।
ਠੀਕ ਹੈ। 7 ਸਾਲ ਹੋ ਗਏ। ਇਹ ਸ਼ਾਸਤਰੀ ਵਿੱਚ ਇੱਕ ਸਬਜੈਕਟ ਹੋ ਗਿਆ ਜੋਤਿਸ਼ ਦਾ। ਠੀਕ। ਉਹਦੇ ਵਿੱਚ ਇੱਕ ਸਬਜੈਕਟ ਦੇ ਨਾਲ ਫਿਰ ਤੁਸੀਂ ਜਿਸ ਤਰ੍ਹਾਂ ਆਪਾਂ ਕੋਈ ਵੀ ਮਾਸਟਰ ਡਿਗਰੀ ਕਰਦੇ ਹਾਂ, ਤਾਂ ਅਸੀਂ ਮਾਸਟਰ ਡਿਗਰੀ ਕਰ ਲਈ ਜੋਤਿਸ਼ ਦੇ ਵਿੱਚ, ਬਾਕੀ ਸਬਜੈਕਟਾਂ ਨੂੰ ਛੋੜਤਾ। ਠੀਕ। ਹੁਣ ਉਸ ਸਬਜੈਕਟ ਦੇ ਵਿੱਚੋਂ ਵੀ ਕੋਈ ਇੱਕ ਵਿਸ਼ੇ, ਕੋਈ ਇੱਕ ਟੋਪਿਕ ਦੇ ਉੱਤੇ ਅਸੀਂ PhD ਕਰਦੇ ਹਾਂ ਅੱਗੇ ਜਾ ਕੇ।
ਅੱਛਾ,
ਠੀਕ ਹੈ ਜੀ।
ਠੀਕ ਹੈ।
ਤਾਂ ਮਤਲਬ ਇਹਦੀ ਪੜ੍ਹਾਈ ਦਾ ਕੋਈ ਅੰਤ ਨਹੀਂ ਹੈਗਾ। ਜੇ ਅਸੀਂ ਯੂਨੀਵਰਸਿਟੀ ਲੈਵਲ ਦੇਖੀਏ ਤਾਂ PhD DElEd ਤੱਕ ਇਸ ਦੇ ਵਿੱਚ ਹੁੰਦੀ ਹੈ। ਜੀ ਜੀ ਜੀ।
ਤੇ ਇਹਦੇ ਨਾਲ ਆਪਾਂ ਨੂੰ ਪਤਾ ਕਿਵੇਂ ਲੱਗਦਾ ਵੀ ਜਿਵੇਂ ਕਈ ਲੋਕੀ ਪੁੱਛਦੇ ਨੇ ਵੀ ਯਾਰ ਮੇਰਾ ਨਾ ਕੰਮ ਬਣ ਨਹੀਂ ਰਿਹਾ, ਵੀ ਕਿਸੇ ਜੋਤਿਸ਼ ਨਾਲ ਗੱਲ ਕਰਾਂ, ਉਹ ਫਿਰ ਪਤਾ ਕਿਵੇਂ ਲੱਗਦਾ ਵੀ ਇਹ ਬੰਦੇ ਨੂੰ ਆਪਾਂ ਆਹ ਰਸਤੇ ਪਾ ਦਈਏ?
ਜੀ ਜੀ। ਦੇਖੋ, ਜੋਤਿਸ਼ ਇੱਕ ਸ਼ਾਸਤਰ ਹੈ, ਉਹਦੇ ਵਿੱਚ ਕਈ ਸਬਜੈਕਟ ਨੇ, ਕਈ ਵਿਸ਼ੇ ਨੇ ਉਹਦੇ ਵਿੱਚ ਵੀ। ਜਿਸ ਤਰ੍ਹਾਂ ਕਿ ਹੈ ਹੋਰੋਸਕੋਪ, ਜਿਹਨੂੰ ਅਸੀਂ ਜਨਮ ਕੁੰਡਲੀ ਕਹਿੰਦੇ ਹਾਂ। ਜਨਮ ਕੁੰਡਲੀ ਦੇ ਲਈ ਸਾਨੂੰ ਉਸਦੀ ਡੇਟ ਆਫ ਬਰਥ, ਟਾਈਮ ਔਰ ਪਲੇਸ ਚਾਹੀਦਾ ਹੁੰਦਾ। ਠੀਕ। ਇੱਕ ਤਾਂ ਹੈ ਇਹ ਮਾਧਿਅਮ ਜਨਮ ਕੁੰਡਲੀ ਦੇ ਵਿੱਚ, ਦੂਸਰਾ ਮਾਧਿਅਮ ਪਾਮਿਸਟਰੀ, ਜਿਸ ਨੂੰ ਹਸਤਰੇਖਾ ਕਿਹਾ ਜਾਂਦਾ ਹੈ, ਹਸਤਰੇਖਾ ਦੇ ਨਾਲ। ਠੀਕ ਹੈ। ਤੀਸਰਾ ਸਾਮੁਦਰਿਕ ਸ਼ਾਸਤਰ। ਸਾਮੁਦਰਿਕ ਸ਼ਾਸਤਰ ਵਿੱਚ ਅੰਕ ਜੋਤਿਸ਼ ਵੀ ਆਉਂਦੀ ਹੈ, ਅੰਕਾਂ ਦੇ ਨਾਲ। ਠੀਕ ਹੈ ਜੀ। ਹੁਣ ਅੰਕਾਂ ਨੂੰ ਕਿਸ ਤਰ੍ਹਾਂ ਜੋੜਿਆ ਜਾਂਦਾ ਉਹ ਵੀ ਮੈਂ ਤੁਹਾਨੂੰ ਦੱਸੂੰਗਾ ਵੀ ਅੰਕਾਂ ਨੂੰ ਕਿਸ ਤਰ੍ਹਾਂ ਜੋੜਿਆ ਜਾਂਦਾ ਹੈ। ਹਾਂਜੀ, ਸਾਡੀ ਜਨਤਾ ਨੂੰ ਵੀ ਪਤਾ ਲੱਗੇ ਥੋੜ੍ਹਾ ਬਹੁਤ।
ਅੰਕ ਸ਼ਾਸਤਰ, ਫੇਸ ਰੀਡਿੰਗ, ਜਿਸ ਨੂੰ ਅਸੀਂ ਮੱਥਾ ਮਸਤਕ ਰੇਖਾ ਪੜ੍ਹਨਾ ਕਹਿੰਦੇ ਹਾਂ, ਫੇਸ ਰੀਡਿੰਗ, ਠੀਕ ਹੈ ਜੀ। ਇਹ ਸਾਰਾ ਜੋ ਹੈ ਜੋਤਿਸ਼ ਦੇ ਵਿੱਚ ਇਨਕਲੂਡ ਹੈ। ਜੀ ਜੀ ਜੀ।
ਜਿਵੇਂ ਕਈ ਸਾਧ ਆਪਾਂ ਨੂੰ ਮਤਲਬ ਰਸਤੇ 'ਚ ਕਈ ਵਾਰੀ ਮਿਲ ਜਾਂਦੇ ਨੇ, ਉਹ ਕਹਿੰਦਾ ਮੈਂ ਤੇਰਾ ਮੱਥਾ ਪੜ੍ਹ ਲਿਆ, ਉਹਨੂੰ ਹੀ ਆਪਾਂ ਕਹਿੰਦੇ ਨਾ ਉਹ ਪੜ੍ਹ ਲੈਂਦੇ ਹਾਂ।
ਜੀ ਜੀ ਜੀ। ਜੀ ਜੀ ਜੀ।
ਤੇ ਇੱਕ ਹੁੰਦਾ, ਇੱਕ ਨਾ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਐਡ ਬਹੁਤ ਚੱਲਦੀਆਂ ਨੇ ਵੀ ਵਸ਼ੀਕਰਨ ਕਰਨਾ ਤੇ ਕਿਸੇ ਨੂੰ ਵਸ਼ 'ਚ ਕਰ ਲੈਣਾ, ਕਿਸੇ ਨੂੰ ਜਾਦੂ ਟੋਣਾ, ਉਹ ਉਹਨਾਂ ਦਾ ਫਿਰ ਕੀ ਹੁੰਦਾ ਹੈ?
ਜੀ ਜੀ, ਐਸਾ ਹੈ ਜੀ, ਉਹ ਜੋਤਿਸ਼ ਦਾ ਵਿਸ਼ੇ ਤਾਂ ਨਹੀਂ ਹੈ। ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜੋਤਿਸ਼ ਚਕਸ਼ੂ ਹੈ, ਨੇਤਰ ਨੇ ਸਾਡੇ, ਦੇਖ ਅਸੀਂ ਚਕਸ਼ੂ ਨਾਲ ਹੀ ਸਕਦੇ ਹਾਂ ਸਾਰਾ ਕੁਝ। ਇਸ ਲਈ ਮੈਂ ਇਹ ਵੀ ਕਹੂੰਗਾ ਕਿ ਜੋਤਿਸ਼ ਤੋਂ ਭਿੰਨ ਕੁਝ ਵੀ ਨਹੀਂ ਹੈ। ਜੋਤਿਸ਼ ਤੋਂ ਭਿੰਨ, ਜੋਤਿਸ਼ ਤੋਂ ਅਲੱਗ ਤੋਂ ਕੁਝ ਵੀ ਨਹੀਂ ਹੈਗਾ, ਸਾਰਾ ਕੁਝ ਜੋਤਿਸ਼ ਦੇ ਵਿੱਚ ਆਉਂਦਾ ਹੈ। ਠੀਕ ਹੈ ਜੀ। ਕਿਉਂਕਿ ਜੋਤਿਸ਼ ਕਿਆ ਹੈ? ਆਕਾਸ਼ ਮੰਡਲ ਦੇ ਵਿੱਚ ਚੱਲਦੇ ਗ੍ਰਹਿ ਨੇ। ਜੋਤਿਸ਼ ਦੇ ਵਿੱਚ 9 ਗ੍ਰਹਿ, 12 ਰਾਸ਼ੀਆਂ, 27 ਨਕਸ਼ਤਰ, ਇਹਨਾਂ ਨੂੰ ਮਿਲਾ ਕੇ ਜੋਤਿਸ਼ ਬਣਦੀ ਹੈ। ਜੋ ਵੀ ਗਣਨਾ ਹੋਣੀ ਹੈ ਇਹਨਾਂ ਦੇ ਨਾਲ ਹੀ ਹੋਣੀ ਹੈ, ਇਹਨਾਂ ਤੋਂ ਭਿੰਨ ਨਹੀਂ ਹੋ ਸਕਦੀ ਹੈ। ਠੀਕ ਹੈ ਜੀ। ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੋਈ ਜਾਦੂ ਟੂਣਾ ਦੇ ਲਈ ਐਡਸ ਆਉਂਦੀਆਂ ਨੇ, ਹਾਂਜੀ, ਵਸ਼ੀਕਰਨ ਦੇ ਲਈ ਆਉਂਦੀਆਂ, ਮੁੱਠ ਕਰਨੀ, ਇਸ ਤਰ੍ਹਾਂ ਬਹੁਤ ਸਾਰੇ ਸ਼ਬਦ ਸਾਨੂੰ ਸੁਣਨ ਨੂੰ ਮਿਲਦੇ ਆ, ਜਿਸ ਨੂੰ ਸੁਣ ਕੇ ਸਾਨੂੰ ਇੱਕ ਅਚੰਭਾ ਵੀ ਆਉਂਦਾ ਹੈ, ਇੱਕ ਹਾਸੀ ਵੀ ਆਉਂਦੀ ਹੈ ਕਦੇ ਕਦੇ। ਹਾਂਜੀ, ਦੇਖੋ ਉਹ ਸ਼ਾਸਤਰ ਹੈ ਤਾਂ ਸਹੀ, ਉਸ ਨੂੰ ਨਕਾਰਿਆ ਨਹੀਂ ਜਾ ਸਕਦਾ, ਉਹ ਹੈ ਤੰਤਰ ਸ਼ਾਸਤਰ। ਜੋਤਿਸ਼ ਦਾ ਵਿਸ਼ੇ ਨਹੀਂ ਹੈਗਾ, ਲੇਕਿਨ ਜੋਤਿਸ਼ ਤੋਂ ਅਲੱਗ ਵੀ ਨਹੀਂ ਹੈ। ਅਲੱਗ ਕਿਉਂ ਨਹੀਂ ਹੈ, ਇਸ ਦਾ ਵੀ ਮੈਂ ਤੁਹਾਨੂੰ ਦੱਸੂੰਗਾ। ਠੀਕ, ਉਹ ਹੈ ਤੰਤਰ ਸ਼ਾਸਤਰ, ਠੀਕ ਹੈ। ਲੇਕਿਨ ਤੰਤਰ ਸ਼ਾਸਤਰ ਕੋਈ ਮਜ਼ਾਕ ਦਾ ਵਿਸ਼ੇ ਨਹੀਂ ਹੈ ਕਿ ਇਸ ਨੂੰ ਕੋਈ ਵੀ ਆਪਣੀ ਐਡ ਦੇ ਸਕਦਾ, ਐਡ ਦੇ ਕੇ ਆਪਣੇ ਆਪ ਨੂੰ ਮਸ਼ਹੂਰੀ ਕਰ। ਜੋ ਤੰਤਰ ਸ਼ਾਸਤਰ ਹੈ, ਜੋ ਤਾਂਤਰਿਕ ਹੈ, ਤਾਂਤਰਿਕ ਇਸ ਨੂੰ ਕਿਹਾ ਜਾਂਦਾ ਹੈ, ਉਹ ਸਾਨੂੰ ਸਮਾਜ ਦੇ ਵਿੱਚ ਮਿਲਦੇ ਹੀ ਨਹੀਂ, ਉਹ ਅਘੋਰੀ ਹੁੰਦੇ ਨੇ। ਉਹ ਸਾਨੂੰ ਸਮਾਜ ਦੇ ਵਿੱਚ ਇਸ ਤਰ੍ਹਾਂ ਤੁਰਦੇ ਫਿਰਦੇ ਜਾਂ ਐਡ ਦੇ ਕੇ ਨਹੀਂ ਮਿਲਦੇ ਹੈ। ਹਾਂਜੀ, ਠੀਕ ਹੈ। ਉਹ ਤਾਂ ਭਗਵਾਨ ਸ਼ੰਕਰ ਦੇ ਭੈਰਵਨਾਥ ਦੇ ਉਪਾਸਕ ਹੁੰਦੇ ਨੇ, ਜਿਹੜੇ ਕਿ ਕੰਦਰਾਵਾਂ ਦੇ ਵਿੱਚ ਬੈਠੇ ਨੇ, ਉਹ ਤਾਂਤਰਿਕ ਨੇ ਜੀ, ਉਹਨਾਂ ਕੋਲ ਤੰਤਰ ਹੈ ਇਹ। ਹਾਂਜੀ।
ਅਸੀਂ ਤਾਂ ਸੋਚਦੇ ਸੀਗੇ ਜਦੋਂ ਅਸੀਂ ਛੋਟੇ ਸੀ ਤਾਂ ਸਾਨੂੰ ਇਹੀ ਲੱਗਦਾ ਸੀ ਵੀ ਜੰਗਲਾਂ ਦੇ ਵਿੱਚ ਜਾਂਦੇ ਨੇ, ਤਪੱਸਿਆ ਕੀਤੀ ਜਾਂਦੀ ਆ, ਉਹ ਚੀਜ਼ਾਂ ਨਾਲ ਹੀ ਵਸ਼ੀਕਰਨ ਹੁੰਦੇ ਨੇ ਅਤੇ ਜਾਂ ਫਿਰ ਕਿਸੇ ਨੂੰ ਵਸ਼ 'ਚ ਕੀਤਾ ਜਾਂਦਾ।
ਜੀ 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 ਜੀ।
ਹੁਣ ਐਡਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਉਹ ਕਹਿੰਦੇ ਨੇ ਲਵ ਮੈਰਿਜ ਦੀ ਸਮੱਸਿਆ ਹੋਵੇ ਜਾਂ ਫਿਰ ਕੋਰਟ ਦਾ ਕੋਈ ਚੱਕਰ ਹੋਵੇ, ਕਿਸੇ ਤਰ੍ਹਾਂ ਦਾ ਕੋਈ ਕੇਸ ਹੋਵੇ, PR ਦੀ ਸਮੱਸਿਆ ਹੋਵੇ, ਆਪਾਂ ਉਹਨਾਂ ਨੂੰ ਵੀ ਖਤਮ ਕਰ ਦਾਂਗੇ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣਗੀਆਂ।
ਹਾਂਜੀ ਹਾਂਜੀ। ਜੀ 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 ਜੀ।
ਉਹ 'ਚ ਕਿੰਨੀ ਕੁ ਸੱਚਾਈ ਹੈ?
ਔਰ ਇਹ 'ਚ ਸੱਚਾਈ ਤਾਂ ਹੈ ਜੀ ਕਿ ਅਗਰ ਅਸੀਂ ਇਸ ਨੂੰ ਸਿਰਫ ਜੋਤਿਸ਼ ਦੇ ਮਾਧਿਅਮ ਦੇ ਨਾਲ ਦੇਖੀ ਜਾਵੇ ਤਾਂ ਜੋਤਿਸ਼ ਦੇ ਅਨੁਸਾਰ ਗ੍ਰਹਿ ਨਕਸ਼ਤਰ ਦੇਖੇ ਜਾਣਗੇ ਕਿ ਤੁਹਾਡਾ ਯੋਗ ਕਿੰਨਾ ਕੁ ਬਣ ਰਿਹਾ ਕਿਸ ਵਿਸ਼ੇ 'ਚ। ਅਗਰ ਮੰਨ ਲਓ ਤੁਸੀਂ ਵਿਦੇਸ਼ ਲਈ ਹੀ ਪ੍ਰਸ਼ਨ ਕਰਦੇ ਹੋ ਤਾਂ ਅਸੀਂ ਉਸ ਨੂੰ ਦੇਖਦੇ ਹਾਂ ਵੀ ਇਸ ਦਾ ਯੋਗ ਕਿੰਨਾ ਕੁ ਬਣ ਰਿਹਾ ਹੈ।
ਅਗਰ ਦੇਖਦੇ ਵੀ ਹਾਂ, ਇਸ ਦਾ ਯੋਗ ਬਣ ਰਿਹਾ ਹੈ ਔਰ ਇਸ ਕੁਝ ਕਰਨ ਦੇ ਨਾਲ, ਕੁਝ ਉਪਾਅ ਕਰਨ ਦੇ ਨਾਲ ਇਸ ਯੋਗ ਨੂੰ ਵਧਾਇਆ ਜਾ ਸਕਦਾ ਹੈ, ਤਾਂ ਅਸੀਂ ਉਸ ਦੀ ਉਪਾਅ ਉਹ ਕਰਵਾ ਦਿੰਦੇ ਹਾਂ, ਠੀਕ ਹੈ ਜੀ। ਲੇਕਿਨ ਇਸ ਤਰ੍ਹਾਂ ਐਡ ਦੇ ਕੇ ਤਾਂ ਕੁਝ ਵੀ ਨਹੀਂ ਹੋ ਸਕਦਾ ਜੀ। ਮੈਂ ਇਸ ਵਿਸ਼ੇ ਨੂੰ ਨਕਾਰਦਾ ਹਾਂ।
ਇੱਕ ਨਾ ਇੱਕ ਮੰਗਲੀਕ ਹੁੰਦੇ ਨੇ, ਮਤਲਬ ਉਹਨਾਂ ਦੇ ਵਿਆਹ ਨਹੀਂ ਹੁੰਦੇ ਹੈਗੇ, ਉਹਦੇ ਲਈ ਆਪਾਂ ਨੂੰ ਫਿਰ ਕਿੱਦਾਂ ਦੇ ਉਹ ਕਰਨੇ ਪੈਂਦੇ ਨੇ, ਉਪਾਅ ਕਰਨੇ ਪੈਂਦੇ ਨੇ?
ਜੀ ਜੀ ਜੀ। ਇਸ ਤਰ੍ਹਾਂ ਨਹੀਂ ਹੁੰਦਾ ਕਿ ਮੰਗਲੀਕ ਹੈ ਤਾਂ ਵਿਆਹ ਨਹੀਂ ਹੁੰਦੇ, ਕਿਉਂਕਿ ਅਗਰ 100 ਵਿਅਕਤੀ ਹੈ ਤਾਂ ਉਹਨਾਂ ਦੇ ਵਿੱਚੋਂ 25 ਵਿਅਕਤੀ ਤੁਹਾਨੂੰ ਮੰਗਲੀਕ ਮਿਲਣਗੇ, ਠੀਕ ਹੈ ਜੀ।
ਹਾਂ ਹਾਂ, ਅੱਛਾ।
ਮੰਗਲ ਕਿਆ ਹੈ? ਤਾਂ ਮੰਗਲ ਤਾਂ ਹੈ ਹੀ ਮੰਗਲ, ਉਹ ਅਮੰਗਲ ਕਿਸ ਤਰ੍ਹਾਂ ਹੋ ਸਕਦਾ ਜਿਹਦਾ ਨਾਮ ਹੀ ਮੰਗਲ ਹੈ, ਠੀਕ।
ਹੂੰ। ਜਿਹਦਾ ਨਾਮ ਮੰਗਲ।
ਜੋਤਿਸ਼ ਦੇ ਵਿੱਚ ਤੁਸੀਂ ਖਾਨੇ ਬਣੇ ਹੋਏ ਦੇਖੋਗੇ, ਕੁੰਡਲੀ ਦੇ ਵਿੱਚ ਖਾਨੇ ਬਣੇ ਹੋਏ ਦਿਖੇ ਹੋਣਗੇ।
ਹੂੰ।
ਉਹ 12 ਖਾਨੇ ਹੁੰਦੇ ਨੇ ਟੋਟਲ, ਹੈ ਨਾ, ਕ੍ਰੋਸ ਲੱਗੇ ਹੁੰਦੇ ਨੇ, ਉਹ 12 ਖਾਨੇ ਹੁੰਦੇ ਨੇ।
ਆ ਖਾਨੇ ਬਣੇ ਹੁੰਦੇ ਨੇ, ਉਹ ਕ੍ਰੋਸ ਲੱਗੇ ਹੁੰਦੇ ਨੇ। ਹਾਂ।
12 ਖਾਨੇ ਦੇ 12 ਨਾਮ ਨੇ, ਠੀਕ।
ਹੂੰ।
ਉਹਨਾਂ ਦੇ ਵਿੱਚੋਂ ਅਗਰ ਪ੍ਰਥਮ ਭਾਵ ਦੇ ਵਿੱਚ, ਪਹਿਲੇ ਖਾਨੇ ਵਿੱਚ, ਚੌਥੇ ਖਾਨੇ 'ਚ, ਅੱਠਵੇਂ ਖਾਨੇ 'ਚ ਔਰ 12ਵੇਂ ਖਾਨੇ 'ਚ ਜਦੋਂ ਮੰਗਲ ਬਹਿੰਦਾ ਹੈ, ਮੰਗਲ ਦੀ ਸਥਿਤੀ ਹੁੰਦੀ ਹੈ, ਤਾਂ ਉਹ ਮੰਗਲੀ ਕਿਹਾ ਜਾਂਦਾ ਹੈ, ਠੀਕ।
ਅੱਛਾ।
ਹੁਣ ਉਹ ਮੰਗਲ ਕਿੰਨੇ ਡਿਗਰੀ ਦਾ ਹੈ, ਕਿਸ ਗ੍ਰਹਿ ਦੇ ਨਾਲ ਬੈਠਾ ਹੈ, ਕਿਸ ਰਾਸ਼ੀ ਦੇ ਨਾਲ ਬੈਠਾ ਹੈ, ਇਹਦੀ ਬੜੀ ਹੀ ਡੀਪਲੀ ਗਣਨਾ ਹੈ, ਮੰਗਲਿਕ ਹੈ ਵੀ ਜਾਂ ਕਿੰਨਾ ਕੁ ਹੈ, ਕਿੰਨਾ ਕੁ ਨਹੀਂ, ਠੀਕ।
ਹੂੰ। ਅੱਛਾ।
ਤਾਂ ਉਹ ਇਹ ਨਹੀਂ ਹੈ ਕਿ ਮੰਗਲ ਹੈ ਤਾਂ ਉਸਦਾ ਵਿਆਹ ਨਹੀਂ ਹੋਣਾ, ਠੀਕ ਹੈ। ਮੰਗਲ ਬਦ ਹੈ, ਮੰਗਲ ਨੀਚ ਹੈ, ਤਾਂ ਉਸਦੇ ਅਨੁਸਾਰ ਉਹਦੇ ਥੋੜ੍ਹੇ ਬਹੁਤੇ ਉਪਾਅ ਹੁੰਦੇ ਆ, ਤਾਂ ਉਹਦਾ ਕੰਮ ਬਣ ਜਾਂਦਾ।
ਕਈ ਵਾਰ ਹੁੰਦਾ ਵੀ ਇਹ ਇੰਨੀ ਉਮਰ ਤੱਕ ਮੰਗਲੀਕ ਹੈ।
ਇੰਨਾ ਜ਼ਰੂਰ ਹੈ ਕਿ ਮੰਗਲਿਕ ਦਾ ਉਪਾਅ ਮੰਗਲ ਦਾ, ਮੰਗਲਿਕ ਦਾ ਵਿਆਹ ਮੰਗਲਿਕ ਨਾਲ ਹੀ ਕਰਨਾ ਚਾਹੀਦਾ ਹੈ।
ਹੂੰ।
ਇਹ ਵਿਸ਼ੇ ਕਿਹਾ ਗਿਆ, ਇਹ ਸ਼ਾਸਤਰ ਨੇ, ਸ਼ਾਸਤਰ ਦੇ ਵਚਨ।
ਜੇ ਅਦਰ ਨਾਲ ਕਰਦੇ ਆ ਫਿਰ
ਅਦਰ ਨਾ ਕਰਦੇ ਕੁਛ ਨਾ ਕੁਛ ਦਿੱਕਤਾਂ ਤਾਂ ਆਉਂਦੀਆਂ ਨੇ ਜੀ, ਬਿਲਕੁਲ।
ਜਾਂ ਵਿਆਹ ਟੁੱਟ ਸਕਦਾ ਹੈ, ਜਾਂ ਉਮਰ ਦੇ ਵਿੱਚ ਥੋੜ੍ਹਾ ਘਟਾਅ ਹੋ ਸਕਦਾ।
ਵਿਆਹ ਟੁੱਟ ਸਕਦਾ ਹੈ, ਹਾਂ, ਉਹਨਾਂ ਦੋਨਾਂ ਦੇ ਵਿੱਚ ਸੁਭਾਵਾਂ ਦੇ ਵਿੱਚ ਪਰਿਵਰਤਨ ਬਹੁਤ ਜ਼ਿਆਦਾ ਹੁੰਦਾ ਹੈ,
ਹੂੰ।
ਇਹ ਚੀਜ਼।
ਤੇ ਕਈ ਵਾਰ ਹੁੰਦਾ ਵੀ ਇਹ ਵੀ ਸੁਣਨ ਨੂੰ ਮਿਲਿਆ ਸਾਨੂੰ ਤਾਂ ਵੀ ਇਹ 25 ਸਾਲ ਤੱਕ ਮੰਗਲੀਕ ਹੈ। ਉਹ ਕਿੱਦਾਂ ਪਤਾ ਲੱਗਦਾ ਵੀ ਇਹ ਇੰਨੀ ਕੁ ਉਮਰ ਤੱਕ ਹੀ ਮੰਗਲੀਕ ਹੈ?
ਨਹੀਂ, ਉਹ ਡਿਗਰੀ ਦਾ ਹਿਸਾਬ ਹੁੰਦਾ ਜੀ, ਉਹ ਡਿਗਰੀ ਦਾ ਹਿਸਾਬ ਹੁੰਦਾ ਹੈ 25 ਸਾਲ ਜਾਂ 27 ਸਾਲ, ਕਿਉਂਕਿ ਜੋ ਮੰਗਲੀ ਕਿੱਥੋਂ ਦੇਖਿਆ ਜਾਂਦਾ ਹੈ?
ਅੱਛਾ।
ਮੰਗਲੀ ਦੇਖਿਆ ਜਾਂਦਾ ਹੈ ਜਨਮ ਕੁੰਡਲੀ ਤੋਂ। ਜਨਮ ਕੁੰਡਲੀ ਕਿਆ ਹੈ? ਜਦੋਂ ਤੁਹਾਡਾ ਨਾਭੀ ਛੇਦਨ ਹੋ ਗਿਆ ਨਾ ਜਨਮ ਸਮੇਂ, ਨਾਭੀ ਛੇਦਨ ਸਮਝਦੇ ਹੋ?
ਨਹੀਂ।
ਨਹੀਂ ਸਮਝਦੇ। ਜਦੋਂ ਇੱਕ ਬੱਚੇ ਦਾ ਜਨਮ ਹੁੰਦਾ ਨਾ, ਤਾਂ ਉਸ ਦੀ ਨਾਭੀ ਜੋ ਹੈ ਨਾ, ਉਸ ਦੀ ਨਾਭੀ ਮਾਂ ਦੇ ਗਰਭ ਨਾਲ ਜੁੜੀ ਹੋਈ ਹੁੰਦੀ ਹੈ,
ਹੂੰ। ਹਾਂ।
ਮਾਂ ਦੇ ਗਰਭ ਨਾਲ ਜੁੜੀ ਹੁੰਦੀ ਹੈ, ਠੀਕ ਹੈ ਜੀ।
ਸਿਰਫ ਉਹੀ ਅੰਗ ਹੁੰਦਾ ਇੱਕ ਤਰ੍ਹਾਂ।
ਉਹੀ ਅੰਗ ਹੁੰਦਾ ਨਾ ਜਿਸ ਦੇ ਨਾਲ ਉਹ ਉਸ ਦੀ ਖੁਰਾਕ ਵੀ ਜਾਂਦੀ ਹੈ, ਉਸ ਨੂੰ ਸਾਹ ਸਵਾਂਸ ਵੀ ਆਉਂਦੀ ਹੈ, ਠੀਕ ਹੈ ਨਾ। ਤਾਂ ਉਹ ਜਦੋਂ ਨਾਭੀ ਛੇਦਨ ਹੁੰਦਾ, ਨਾਭੀ ਕੱਟਦੀ ਹੈ ਨਾ, ਉਹ ਜਨਮ ਕਹਿਲਾਉਂਦਾ,
ਅੱਛਾ।
ਉਹ ਜਨਮ ਕਹਿਲਾਉਂਦਾ, ਠੀਕ। ਤਾਂ ਉਹੀ ਉਹ ਜਦੋਂ ਉਹ ਸਮੇਂ ਜੋ ਹੁੰਦਾ ਹੈ, ਉਹ ਡੇਟ ਆਫ ਬਰਥ, ਉਹ ਟਾਈਮ ਜੋ ਹੁੰਦੀ ਹੈ, ਉਸ ਦੇ ਅਨੁਸਾਰ ਜੋ ਗ੍ਰਹਿ ਮੰਡਲ ਦੇ ਵਿੱਚ ਗ੍ਰਹਿ ਸਥਿਤ ਹੁੰਦੇ ਨੇ, ਠੀਕ ਹੈ, ਮੈਥੋਮੈਟਿਕਲੀ, ਮੈਥ ਦੇ ਹਿਸਾਬ ਨਾਲ, ਕਿਉਂਕਿ ਜੋਤਿਸ਼ ਇੱਕ ਮੈਥ ਹੈ, ਹਿਸਾਬ ਦੇ ਨਾਲ ਚੱਲਦਾ ਹੈ, ਇਸ ਤਰ੍ਹਾਂ ਨਹੀਂ ਹੈ।
ਹੂੰ।
ਤਾਂ ਮੈਥ ਦੇ ਅਨੁਸਾਰ ਉਹ ਵਹੀ ਪਲੈਨਟਸ, ਵਹੀ ਗ੍ਰਹਿ, ਵਹੀ ਨਕਸ਼ਤਰ ਤੁਹਾਡੇ ਪੇਜ ਦੇ ਉੱਤੇ ਉਤਾਰ ਦਿੱਤੇ ਜਾਂਦੇ ਨੇ, ਲਿਖ ਦਿੱਤੇ ਜਾਂਦੇ ਨੇ, ਉਹ ਕਿਸ ਤਰ੍ਹਾਂ ਬਦਲ ਸਕਦੇ ਆ ਸਾਰੀ ਜ਼ਿੰਦਗੀ? ਉਹ ਸਾਰੀ ਜ਼ਿੰਦਗੀ ਨਹੀਂ ਬਦਲ ਸਕਦੇ ਉਹ, ਕਿਉਂਕਿ ਉਹ ਆਧਾਰ ਨੇ, ਮੂਲ ਨੇ ਉਹ।
ਨਹੀਂ।
ਅਸੀਂ ਕੁਝ ਵੀ ਕੰਮ ਕਰਨਾ ਹੋਵੇ, ਅਸੀਂ ਮੂਲ ਨੂੰ ਦੇਖ, ਮੂਲ ਤੋਂ ਹੀ ਅੱਗੇ ਵੱਧਦੇ ਹਾਂ। ਠੀਕ ਹੈ ਜੀ, ਮੂਲ ਤੋਂ ਹੀ ਅੱਗੇ ਵੱਧਦੇ ਹਾਂ। ਠੀਕ, ਹੁਣ ਮੈਂ ਇੱਕ
ਤੇ ਇੱਕ ਚੀਜ਼ ਹੋਰ, ਜਿਵੇਂ ਕਿ ਕਈ ਜਣੇ ਸੋਚਦੇ ਨੇ ਵੀ ਮੇਰਾ ਕੰਮ ਨਹੀਂ ਚੱਲ ਰਿਹਾ, ਵੀ ਮੈਂ ਜੋਤਿਸ਼ ਕੋਲ ਜਾਵਾਂ, ਤੇ ਉਹਨੂੰ ਕਈ ਬੰਦੇ ਨਕਾਰਨ ਵਾਲੇ ਵੀ ਹੁੰਦੇ ਨੇ ਵੀ ਛੱਡ, ਜੋਤਿਸ਼ ਦੇ ਚੱਕਰਾਂ 'ਚ ਨਹੀਂ ਪੈਣਾ, ਹੈ ਨਾ, ਵੀ ਤੂੰ ਆਪ ਹੀ ਦੇਖ ਕੁਛ।
ਜੀ ਜੀ ਜੀ
ਉਹ ਫਿਰ ਬੰਦਾ ਸਾਰੀ ਉਮਰ ਭਟਕਦਾ ਰਹਿੰਦਾ, ਭਟਕਦਾ ਰਹਿੰਦਾ ਅੱਗੇ ਤੋਂ ਅੱਗੇ, ਉਹ ਪਰ ਜਾਂਦਾ ਨਹੀਂ ਹੈਗਾ।
ਜੀ।
ਉਹਨਾਂ ਨੂੰ ਮਤਲਬ ਆਪਾਂ ਕਿੱਦਾਂ ਮੈਸੇਜ ਦੇ ਸਕਦੇ ਹਾਂ ਵੀ ਨਹੀਂ?
ਦੇਖੋ, ਇਹਦੇ ਵਿੱਚ ਮੈਂ ਇੱਕ ਗੱਲ ਵੀ ਕਹੂੰਗਾ ਵੀ ਕੁਝ ਵਿਅਕਤੀ ਮੈਨੂੰ ਐਸੇ ਮਿਲੇ ਜਿਹੜੇ ਕਹਿੰਦੇ ਆ ਕਿ ਇੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਜੋ ਪਰਮਾਤਮਾ ਨੇ ਲਿਖਤਾ ਤੁਹਾਡੇ ਜੀਵਨ 'ਚ ਉਹੀ ਹੋਣਾ,
ਹੂੰ
ਜੋ ਪਰਮਾਤਮਾ ਨੇ ਲਿਖਤਾ, ਜੋ ਤੁਹਾਡੇ ਲੇਖ ਲਿਖੇ ਗਏ ਜਨਮ ਸਮੇਂ ਭਾਗਯ ਵਿੱਚ ਲਿਖਿਆ ਗਿਆ, ਤੁਹਾਡੇ ਨਾਲ ਉਹੀ ਹੋਣਾ। ਠੀਕ ਹੈ ਜੀ। ਫਿਰ ਅਸੀਂ ਕਿਉਂ ਇੰਨੀ ਕੋਸ਼ਿਸ਼ ਕਰੀਏ, ਕਿਉਂ ਅਸੀਂ ਤੁਹਾਡੇ ਉਪਾਅ ਕਰੀਏ, ਕਿਉਂ ਤੁਹਾਡੇ ਕੋਲ ਜਾਈਏ? ਕਿਸੇ ਨੇ ਮੈਨੂੰ ਪ੍ਰਸ਼ਨ ਕਰਿਆ, ਠੀਕ ਹੈ, ਤਾਂ ਉਸ ਪ੍ਰਸ਼ਨ ਦਾ ਜਵਾਬ ਮੈਨੇ ਤਾਂ ਬਾਅਦ 'ਚੋਂ ਦੇਣਾ ਸੀ, ਮੇਰੇ ਨਾਲ ਬੈਠੇ ਨੇ ਪਹਿਲਾਂ ਦਿੱਤਾ।
ਹੂੰ ਹਾਂ
ਕਹਤੇ ਜੀ ਫਿਰ ਇਹ ਵੀ ਤਾਂ ਲਿਖਿਆ ਹੋਊਗਾ ਨਾ ਵੀ ਤੁਸੀਂ ਇਸ ਜੋਤਿਸ਼ੀ ਕੋਲ ਜਾਣਾ ਹੈ, ਤੁਸੀਂ ਇਹ ਉਪਾਅ ਕਰਨਾ ਔਰ ਤੁਹਾਡਾ ਕੰਮ ਬਣਨਾ।
ਹਾਂ
ਜੇ ਤੁਸੀਂ ਲਿਖਤ ਦੀ ਹੀ ਗੱਲ ਕਰਦੇ ਹੋ, ਫਿਰ ਤਾਂ ਇਹ ਵੀ ਲਿਖਿਆ ਹੋਊਗਾ ਨਾ।
ਬਿਲਕੁਲ। ਹਾਂ।
ਤਾਂ ਇਹ ਚੀਜ਼ ਹੈ, ਅਗਰ ਕੋਈ ਕਿਸੇ ਨੂੰ ਸ਼ੁਭ ਕਰਮ ਕਰਨ ਤੋਂ ਰੋਕਦਾ ਹੈ ਤਾਂ ਉਹ ਅਪਰਾਧੀ ਹੈ, ਅਗਿਆਨੀ ਹੈ ਉਹ।
ਹੂੰ
ਠੀਕ ਹੈ। ਉਹ ਜਿਹੜਾ ਤੁਹਾਨੂੰ ਰੋਕ ਰਿਹਾ ਨਾ, ਉਹ ਵੀ ਤੁਹਾਡਾ ਗ੍ਰਹਿ ਹੀ ਹੈ ਖਰਾਬ, ਵੀ ਤੁਹਾਨੂੰ ਰੋਕ ਰਿਹਾ ਹੈ, ਉਹ ਵੀ ਤੁਹਾਡਾ ਗ੍ਰਹਿ ਖਰਾਬ ਹੀ ਹੈ ਕੋਈ ਵੀ ਤੁਹਾਨੂੰ ਅਗਰ ਕੋਈ ਉਪਾਅ ਕਰਨ ਤੋਂ ਰੋਕ ਰਿਹਾ ਹੈ ਤਾਂ।
ਹੂੰ ਹਾਂ। ਅੱਛਾ।
ਹੁਣ ਦਾਨ ਕਰਨ ਦੇ ਲਈ, ਚਲੋ ਇੱਕ ਜੇ ਇਹ ਦਾਨ ਨਹੀਂ ਹੈ, ਦਾਨ ਦੇ ਵਿਸ਼ੇ 'ਚ ਮੈਂ ਤੁਹਾਨੂੰ ਗੱਲ ਕਰਾਂ ਤਾਂ ਕਹਿੰਦੇ ਸੱਜੇ ਹੱਥ ਨਾਲ ਦਾਨ ਦੋ ਔਰ ਖੱਬੇ ਨੂੰ ਪਤਾ ਨਾ ਲੱਗੇ।
ਹੂੰ ਕਹਾਵਤ ਬਣੀ।
ਕਹਾਵਤ ਬਣੀ ਹੋਈ ਹੈ। ਕਾਰਨ ਕੀ ਹੈ ਵੀ ਦਾਨ ਕਰੋ ਤਾਂ ਗਾਓ ਨਾ,
ਹਾਂ।
ਕਿਉਂਕਿ ਤੁਹਾਨੂੰ ਕੋਈ ਨਾ ਕੋਈ ਰੋਕਣ ਵਾਲਾ ਜ਼ਰੂਰ ਮਿਲ ਜਾਊਗਾ।
ਬਿਲਕੁਲ।
ਠੀਕ ਹੈ।
ਹੂੰ
ਇਸ ਲਈ ਜੇ ਤੁਸੀਂ ਆਪਣੇ ਹਿੱਤ ਦੇ ਲਈ ਜੋਤਿਸ਼ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਕਿਸੇ ਨਾਲ ਚਰਚਾ ਕਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਇੱਕ ਅੱਛਾ ਜੋਤਿਸ਼ੀ ਲੱਭੋ।
ਹੂੰ
ਠੀਕ ਹੈ ਜੀ। ਜੋਤਿਸ਼ ਕਦੇ ਵੀ ਗਲਤ ਨਹੀਂ ਹੋ ਸਕਦੀ, ਜੋਤਿਸ਼ੀ ਗਲਤ ਹੋ ਸਕਦਾ ਹੈ, ਜੋਤਿਸ਼ ਕਦੇ ਵੀ ਗਲਤ ਨਹੀਂ ਹੋ ਸਕਦੀ।
ਹਾਂ। ਤੇ ਇੱਕ ਲੋਕੀ ਕਿਸਮਤ ਨੂੰ ਬਹੁਤ ਕੋਸਦੇ ਨੇ ਵੀ ਯਾਰ ਵੀ ਕਿਸਮਤ ਨੇ ਸਾਥ ਨਹੀਂ ਦਿੱਤਾ, ਮੈਂ ਆਹ ਬਣ ਜਾਣਾ ਸੀ, ਵੀ ਮੇਰਾ ਕਿਸਮਤ ਨੇ, ਕਿਸਮਤ ਨੂੰ ਹੀ ਹਰ ਇੱਕ ਪਲ 'ਤੇ ਮਤਲਬ ਕੋਸੀ ਜਾਣਾ ਕੁਛ।
ਜੀ ਜੀ ਜੀ। ਕੋਸਿਆ ਜਾਂਦਾ ਹੈ,
ਉਹ ਕਿਉਂ, ਮਤਲਬ ਕਿਸਮਤ ਨੂੰ ਹੀ ਕਿਉਂ ਕੋਸੀ ਜਾਂਦੇ ਲੋਕ?
ਕਿਉਂਕਿ ਜਦੋਂ ਬੰਦਾ ਨਿਰਾਸ਼ ਹੁੰਦਾ ਨਾ, ਨਿਰਾਸ਼ ਹੁੰਦਾ ਔਰ ਹੋਰ ਕੋਈ ਚਾਰਾ ਤਾਂ ਹੁੰਦਾ ਨਹੀਂ, ਆਪਣੀ ਕਿਸਮਤ ਨੂੰ ਹੀ ਕੋਸਦਾ ਹੈ। ਤਾਂ ਉਹਦੇ ਵਿਸ਼ੇ ਵੀ ਜੋਤਿਸ਼ ਦੀ ਕਿਆ ਕਹਿੰਦੀ ਹੈ। ਹੁਣ ਜਿਹੜਾ ਆਪਣਾ ਤੀਸਰਾ ਭਾਵ ਹੈ, ਜਿਹੜੇ ਮੈंने 12 ਖਾਨੇ ਦੀ ਗੱਲ ਕਰੀ ਹੈ ਨਾ, ਉਹਦੇ ਵਿੱਚ ਜਿਹੜਾ ਤੀਸਰਾ ਖਾਨਾ ਹੁੰਦਾ ਹੈ ਉਹ ਸਾਡਾ ਉਹ ਮਰਮੱਗਿਆ ਹੈ, ਉਹ ਸਾਡਾ ਕਰਮਨਿਸ਼ਠ ਖਾਨਾ ਹੈ ਵੀ ਅਸੀਂ ਕਿਆ ਕਰਮ ਕਰ ਰਹੇ ਹਾਂ, ਉਹਦੇ ਵਿੱਚ ਕਿੰਨੀ ਕੁ ਮਿਹਨਤ ਕਰ ਰਹੇ ਹਾਂ। ਠੀਕ ਹੈ। ਉਹ ਸਿੱਧਾ ਕਿਹਨੂੰ ਦੇਖਦਾ ਹੈ? ਆਪਣੇ ਤੋਂ ਸੱਤਵੇਂ ਨੌਵੇਂ ਘਰ ਨੂੰ ਦੇਖਦਾ ਜਾ ਕੇ। ਨੌਵਾਂ ਸਥਾਨ ਹੈ ਭਾਗਯ ਦਾ।
ਅੱਛਾ।
ਉਹ ਆਪਣਾ ਕਰਮ ਹੀ ਨਹੀਂ ਕਰ ਰਿਹਾ ਹੈਗਾ ਚੰਗੀ ਤਰ੍ਹਾਂ, ਤਾਂ ਉਹਦਾ ਭਾਗਯ ਪ੍ਰਜਵਲਿਤ ਕਿਵੇਂ ਹੋਊਗਾ, ਭਾਗਯ ਉਹਦੇ ਕਿਸ ਤਰ੍ਹਾਂ ਹੋਊਗਾ?
ਹਾਂ।
ਤਾਂ ਜੋਤਿਸ਼ ਕੀ ਕਹਿੰਦੀ ਹੈ ਵੀ ਆਪਣਾ ਕਰਮ ਵੀ ਨਿਸ਼ਠਾ ਦੇ ਨਾਲ ਕਰ, ਠੀਕ ਹੈ ਜੀ, ਔਰ ਫਿਰ ਤੈਨੂੰ ਭਾਗਯ ਹਮੇਸ਼ਾ ਫਲ ਦਊਗਾ। ਜੋ ਉਹਦੇ ਵਿੱਚ ਰੁਕਾਵਟ ਹੋਊਗੀ, ਉਹਦੇ ਵਿੱਚ ਬਹੁਤ ਸਾਰੇ ਉਪਾਅ ਨੇ ਕਰਨ ਦੇ, ਠੀਕ ਹੈ। ਹੁਣ ਕੋਈ ਕਹੇ, ਜੋਤਿਸ਼ੀ ਕਹੇ ਕਿ ਤੂੰ IAS officer ਬਣੇਗਾ, ਇੱਕ ਜੋਤਿਸ਼ੀ ਕਹੇ ਤੂੰ IAS officer ਬਣੇਗਾ, ਤੂੰ IPS officer ਬਣੇਗਾ, ਤੂੰ ਇੱਕ ਸਰਜਨ ਬਣੇਗਾ, ਠੀਕ ਹੈ, ਲੇਕਿਨ ਉਹ ਇਹਨਾਂ ਚੀਜ਼ਾਂ ਦੇ ਫਾਰਮ ਤੱਕ ਨਾ ਭਰਨ ਜਾਵੇ, ਮੈਂ ਤਾਂ ਬਣੂੰਗਾ, ਜੋਤਿਸ਼ੀ ਨੇ ਕਹਿਤਾ,
ਹਾਂ, ਪਰ ਆਪ ਜਦੋਂ ਮਿਹਨਤ ਨਹੀਂ ਕਰਦੇ।
ਉਹਨੇ ਕਰਮ ਹੀ ਨਹੀਂ ਕਰਿਆ, ਤਾਂ ਉੱਥੇ ਫਿਰ ਜੋਤਿਸ਼ ਔਰ ਜੋਤਿਸ਼ੀ ਕਿਆ ਕਰੂਗੀ?
ਹਾਂ, ਬਿਲਕੁਲ।
ਤੁਸੀਂ ਫਾਰਮ ਤੱਕ ਭਰਨ ਨਾ ਜਾਵੋ।
ਹਾਂ,
ਇਹ ਚੀਜ਼
ਵੀ ਬੰਦੇ ਨੂੰ ਮਿਹਨਤ ਨਹੀਂ ਛੱਡਣੀ ਚਾਹੀਦੀ, ਕਿਸਮਤ ਨੂੰ ਕੋਸਣਾ ਉਹ ਗੱਲ ਵੱਖਰੀ ਹੋ ਗਈ, ਜੇ ਮਿਹਨਤ ਛੱਡ ਦੋਗੇ ਫਿਰ ਤਾਂ ਕੋਸੋਗੇ।
ਮਿਹਨਤ ਨਹੀਂ ਛੱਡਣੀ ਚਾਹੀਦੀ। ਹਾਂ, ਕੋਸੂਗੇ।
ਤੇ ਇੱਕ
ਕੋਸਣਾ ਦਾ ਮਤਲਬ ਹੁੰਦਾ ਹੈ ਨਿਰਾਸ਼ ਹੋ ਕੇ ਬੈਠ ਜਾਣਾ, ਜਿਹਨੂੰ ਕੋਈ ਚਾਰਾ ਨਹੀਂ ਮਿਲਦਾ ਉਹ ਆਪਣੀ ਕਿਸਮਤ ਨੂੰ ਕੋਸਣ ਲੱਗ ਜਾਂਦਾ।
ਇੱਕ ਆਪਾਂ ਰੋਡ 'ਤੇ ਜਾਂਦੇ ਹਾਂ ਨਾ, ਇੱਕ ਸਾਧ ਬਹੁਤ ਮਿਲਦੇ ਨੇ, ਗੱਡੀ ਰੋਕ ਕੇ ਕਹਿੰਦਾ ਵੀ ਯਾਰ ਤੇਰੇ ਮੱਥੇ 'ਤੇ ਤੂੰ ਆਪਣੇ ਦਿਲ ਦੀ ਗੱਲ ਬਹੁਤ ਦੱਸਦਾ ਸਾਰਿਆਂ ਨੂੰ।
ਜੀ ਜੀ ਜੀ
ਉਹਨਾਂ ਕੋਲੇ ਦੋ ਤਿੰਨ ਟੋਟਕੇ ਹੀ ਹੁੰਦੇ ਨੇ, ਉਹੀ ਬੋਲਦੇ ਨੇ ਉਹ, ਦਿਲ ਦੀ ਗੱਲ ਸ਼ੇਅਰ ਨਾ ਕਰਿਆ ਕਰ, ਆਪਣੇ ਕਿਸੇ ਸੱਜਣ ਮਿੱਤਰ ਨਾਲ ਪੈਸੇ ਨਾ ਦਿਆ ਕਰ, ਤੈਨੂੰ ਅੱਜ ਖਰਚਾ ਬਹੁਤ ਹੋਏਗਾ ਤੇਰਾ, ਕਿਉਂਕਿ ਉਹ ਤਾਂ ਘਰੇਲੂ ਚੀਜ਼ਾਂ ਹੁੰਦੀਆਂ ਹੀ ਨੇ ਬੰਦੇ ਨਾਲ, ਹੈ ਨਾ ਜੀ?
ਜੀ ਜੀ, ਸਾਰੇ ਨਾਲ ਹੁੰਦੀ ਹੈ। ਜੀ।
ਉਹਦੇ ਬਾਰੇ ਫਿਰ ਆਪਾਂ ਜੋਤਿਸ਼ੀ ਕੀ ਕਹਿੰਦੀ ਆ ਵੀ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਜਾਂ ਨਹੀਂ?
ਨਹੀਂ, ਜੋਤਿਸ਼ ਇੱਕ ਗਿਆਨ ਦਾ ਵਿਸ਼ੇ ਹੈ, ਜੋਤਿਸ਼ ਇੱਕ ਪੜ੍ਹਾਈ ਹੈ, ਠੀਕ ਹੈ ਜੀ। ਤਾਂ ਉਹ ਤਾਂ ਆਪਣੇ ਆਪ ਨੂੰ ਭਟਕਾਉਣਾ ਹੈ, ਠੀਕ ਹੈ, ਉਹ ਆਪਣਾ ਕਰਮ ਕਰ ਰਹੇ ਨੇ, ਤੁਸੀਂ ਉਹਨਾਂ ਦੀ ਗੱਲ ਸੁਣ ਲਈ, ਠੀਕ ਹੈ, ਠੀਕ ਹੈ ਜੀ। ਹੁਣ ਕਿੰਨੀ ਕੁ ਮੰਨਣੀ ਹੈ ਤਾਂ ਤੁਹਾਡੇ 'ਤੇ ਡਿਪੈਂਡ ਹੈ ਨਾ।
ਜਿਹੜੇ ਲੋਕੀ ਭਟਕ ਰਹੇ ਨੇ ਆਪਾਂ ਉਹਨਾਂ ਨੂੰ ਹੀ ਸਿੱਧੇ ਰਾਹ 'ਤੇ ਲੈ ਕੇ ਜਾਣਾ, ਤਾਂ ਹੀ ਤੁਹਾਨੂੰ ਅੱਜ ਇਨਵੀਟੇਸ਼ਨ ਦਿੱਤਾ ਸੀ ਵੀ ਸਾਡੇ ਨਾਲ ਆ ਕੇ ਬੈਠੋ, ਆਪਾਂ ਗੱਲਬਾਤ ਕਰੀਏ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ।
ਅਤੇ ਇਹੀ ਗੱਲ 'ਤੇ ਮੈਂ ਪੁੱਛਣਾ ਚਾਹੁੰਦਾ ਸੀ ਵੀ ਤੁਸੀਂ ਉਹਨਾਂ ਨੂੰ ਕੀ ਮੈਸੇਜ ਦਿਓਗੇ?
ਉਹਨਾਂ ਨੂੰ ਮੈਂ ਇਹੀ ਮੈਸੇਜ ਦਊਂਗਾ ਇਸ ਚੈਨਲ ਦੇ ਮਾਧਿਅਮ ਨਾਲ, ਜੋ ਜੋ ਲੋਕ ਵੀ ਜੁੜੇ ਹੋਏ ਨੇ ਉਹਨਾਂ ਨੂੰ ਮੈਂ ਇਹ ਸੰਦੇਸ਼ ਦੇ ਰਿਹਾ ਕਿ ਜੋਤਿਸ਼ ਜੋ ਹੈ ਇੱਕ ਗਿਆਨ ਦਾ ਵਿਸ਼ੇ ਹੈ, ਠੀਕ ਹੈ ਜੀ। ਤਾਂ ਉਸਨੂੰ ਗਿਆਨ ਨੂੰ ਸਮਝੋ, ਉਸਨੂੰ ਜਾਣੋ, ਠੀਕ ਹੈ, ਕਿਉਂਕਿ ਜੋਤਿਸ਼ ਕਦੇ ਵੀ ਗਲਤ ਨਹੀਂ ਹੁੰਦੀ, ਜੋਤਿਸ਼ੀ ਗਲਤ ਹੋ ਸਕਦਾ ਹੈ, ਇਹ ਹੁਣ ਤੁਹਾਡੇ 'ਤੇ ਡਿਪੈਂਡ ਹੈ, ਤੁਸੀਂ ਇੱਕ ਮਹਾਨ ਵਿਗਿਆਨ ਨੂੰ, ਇੱਕ ਮਹਾਵਿਗਿਆਨ ਨੂੰ ਸਮਝੋ ਔਰ ਇੱਕ ਵਿਗਿਆਤਾ ਨੂੰ ਜਾਣੋ, ਠੀਕ ਹੈ ਜੀ। ਇੱਕ ਅੱਛੇ ਜੋਤਿਸ਼ੀ ਦੀ ਖੋਜ ਕਰੋ ਜਿਹੜਾ ਕਿ ਤੁਹਾਨੂੰ ਗਿਆਨ ਦੇਵੇ, ਤੁਹਾਨੂੰ ਇਸ ਵਿਸ਼ੇ ਨੂੰ ਸਮਝਾ ਸਕੇ ਔਰ ਤੁਹਾਨੂੰ ਸਹੀ ਰਾਹ ਦੇ ਉੱਤੇ ਚਲਾ ਸਕੇ।
ਇੱਕ ਨਾ ਬਹੁਤਾ ਮਤਲਬ ਕਿ ਹਰ ਇੱਕ ਗੱਲ ਨੂੰ ਜੇ ਕਿਸੇ ਦਾ ਕੋਈ ਕੰਮ ਨਹੀਂ ਨਾ ਬਣਦਾ, ਅਗਲਾ ਕਹਿੰਦਾ ਯਾਰ ਤੇਰਾ ਤਾਂ ਸ਼ਨੀ ਬੈਠਾ ਤੇਰੇ ਕਰਮਾਂ 'ਚ।
ਜੀ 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 ਜੀ
ਹਰ ਇੱਕ ਵਾਰੀ ਸਾਨੂੰ ਇਹੀ ਸੁਣਨ ਨੂੰ ਮਿਲਦਾ, ਤੇਰੇ ਤਾਂ ਕਰਮਾਂ 'ਚ ਸ਼ਨੀ ਬੈਠਾ।
ਜੀ ਜੀ ਜੀ।
ਇਹ ਕੀ ਰੌਲਾ, ਮਤਲਬ ਇਹ ਕਿਉਂ ਲੋਕੀ ਕਹਿੰਦੇ ਨੇ?
ਨਹੀਂ ਨਹੀਂ, <laughs> ਸ਼ਨੀ ਕੋਈ ਬੁਰਾ ਗ੍ਰਹਿ ਨਹੀਂ ਹੈ, ਠੀਕ ਹੈ ਜੀ। ਸ਼ਨੀ ਬੋਲਦੇ ਹੈ, ਉਸਦਾ ਨਾਮ ਸ਼ਨੀ ਕਿਉਂ ਪਿਆ? ਹਾਂਜੀ, ਉਹ ਬਹੁਤ ਉਹਦੀ ਗਤੀ ਜੋ ਹੈ ਨਾ ਸਲੋ ਹੈ, ਸ਼ਮਿਤੀ ਸ਼ਨੀ, ਠੀਕ ਹੈ, ਬੜੀ ਗਤੀ ਸਲੋ ਚੱਲਦੀ ਹੈ ਉਸਦੀ, ਹਾਂ, ਇਸ ਲਈ ਉਹਦਾ ਨਾਮ ਸ਼ਨੀ ਪਿਆ ਹੋਇਆ ਹੈ।
ਅੱਛਾ, ਕੱਛੂ ਦੀ ਚਾਲ।
ਸ਼ਨੀ ਕੋਈ ਹਊਆ ਨਹੀਂ ਹੈ, ਠੀਕ ਹੈ ਜੀ।
ਹਾਂ।
ਹੁਣ ਕਹਿੰਦੇ ਆ ਜੇ ਜਿਹਨੂੰ ਸ਼ਨੀ ਗਿਰਾਵੇ ਉਹਨੂੰ ਕੌਣ ਉਠਾਵੇ,
ਹੂੰ।
ਜਿਹਨੂੰ ਗੁਰੂ ਉਠਾਵੇ ਉਹਨੂੰ ਕੌਣ ਗਿਰਾਵੇ, ਦੋਨਾਂ ਦੇ ਵਿਸ਼ੇ 'ਚ ਇੱਕ ਇਹ ਕਹਾਵਤ ਹੈ, ਠੀਕ ਹੈ। ਸ਼ਨੀ ਅਗਰ ਮਾਤ ਦੇ ਰਿਹਾ ਨਾ, ਤਾਂ ਉਸ ਨੂੰ ਉਠਾਉਣ ਵਾਲਾ ਕੋਈ ਨਹੀਂ ਹੈ। ਹੁਣ ਸ਼ਨੀ ਨੀਚ ਕਿਸ ਤਰ੍ਹਾਂ ਹੋਊਗਾ? ਅਗਰ ਤੁਹਾਡੇ ਬੁਰੇ ਕਰਮ ਜਦੋਂ ਹੋਣਗੇ ਨਾ, ਤੁਹਾਡੇ ਬੁਰੇ ਕਰਮ ਕਰੇ ਵੇ ਹੋਣਗੇ, ਜਦੋਂ ਸ਼ਨੀ ਦੀ ਮਹਾਦਸ਼ਾ ਆਉਣੀ, ਉਹਨੂੰ ਬੁਰਾ ਕਰਮਾਂ ਨੂੰ ਫਲ ਦੇਣਾ ਹੈ। ਸ਼ਨੀ ਜੱਜ ਹੈ, ਸ਼ਨੀ ਜੱਜ ਹੈ, ਠੀਕ ਹੈ ਜੀ। ਜੱਜ ਕੌਣ ਹੈ? ਜੱਜ ਕਿਸੇ ਦਾ ਬੁਰਾ ਕਿਉਂ ਚਾਹੂਗਾ?
ਬਿਲਕੁਲ।
ਨਹੀਂ ਚਾਹੂਗਾ ਨਾ, ਉਹ ਤਾਂ ਸਿਰਫ ਆਪਣਾ ਕਰਮ ਕਰੂਗਾ, ਠੀਕ ਹੈ।
ਹਾਂ, ਉਹ ਸੱਚ ਦਾ, ਹਾਂ, ਸੱਚ ਦਾ ਨਿਆਂ।
ਉਹਨੇ ਸਿਰਫ ਨਿਆਂ ਕਰਨਾ ਹੈ, ਨਿਆਂ ਦਾ ਦੇਵਤਾ ਸ਼ਨੀ ਹੈ, ਠੀਕ ਹੈ। ਤੁਹਾਡੇ ਹੀ ਬੁਰੇ ਕਰਮ ਤੁਹਾਨੂੰ ਮਾਤ ਦੇ ਰਹੇ ਹੈ, ਸ਼ਨੀ ਨਹੀਂ ਦੇ ਰਿਹਾ।
ਸ਼ਨੀ ਦੇ ਰਿਹਾ।
ਸ਼ਨੀ ਤਾਂ ਬਦਨਾਮ ਹੋ ਰਿਹਾ ਹੈ।
ਹਾਂ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਘਰੇਲੂ ਗੱਲਾਂ ਦੇ ਵਿੱਚ ਹੀ ਸੁਣਨ ਨੂੰ ਮਿਲਦਾ, ਜਾਂ ਫਿਰ ਘਰਾਂ ਦੇ ਵਿੱਚ ਹੋ ਗਿਆ, ਕੋਈ ਵਿਆਹ ਸ਼ਾਦੀ ਦੇ ਨਾਂ ਨੂੰ ਵੀ ਇਹ ਕਹਿ ਦਿੰਦਾ, ਯਾਰ ਤੇਰਾ ਵਿਆਹ ਨਹੀਂ ਹੁੰਦਾ, ਤੇਰਾ ਕਰਮਾਂ 'ਚ ਸ਼ਨੀ ਬੈਠਾ।
ਹਾਂ ਜੀ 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 ਜੀ।
ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ ਅਕਸਰ ਆਮ, ਹੈ ਨਾ, ਤਾਂ ਹੀ ਮੈਂ ਇਹ ਕੁਐਸਚਨ ਰੱਖਿਆ ਸੀ ਤੁਹਾਡੇ ਕੋਲ। ਤੇ
ਬਾਕੀ ਇਸ ਤਰ੍ਹਾਂ ਹੁੰਦਾ ਕਿ ਜੋ ਵਿਵਾਹ ਦਾ ਕਾਰਜ, ਤੁਸੀਂ ਵਿਵਾਹ ਦੀ ਹੀ ਗੱਲ ਕਰੀਏ ਤਾਂ ਵਿਵਾਹ ਦਾ ਕਾਰਕ ਸਪਤਮ ਗ੍ਰਹਿ ਹੁੰਦਾ, ਸਪਤਮ ਘਰ ਹੁੰਦਾ, ਸੱਤਵਾਂ ਘਰ ਕੁੰਡਲੀ ਦਾ, ਉਹ ਵਿਵਾਹ ਦਾ ਕਾਰਕ ਹੁੰਦਾ ਹੈ, ਠੀਕ ਹੈ।
ਹੂੰ ਹੂੰ
ਉਹਦੇ ਵਿੱਚ ਅਗਰ ਸ਼ਨੀ ਵਿਰਾਜਮਾਨ ਹੈ ਤਾਂ ਸ਼ਨੀ ਦੇਰੀ ਜ਼ਰੂਰ ਕਰਦੇ ਨੇ, ਲੇਕਿਨ ਅਹਿਤ ਨਹੀਂ ਕਰਦੇ ਹੈ, ਕਿ ਅਹਿਤ ਨਹੀਂ ਕਰਦੇ ਹੈ, ਠੀਕ ਹੈ। ਬਾਕੀ ਉਹਦੇ ਕਰਮ ਦੇ ਉੱਤੇ ਡਿਪੈਂਡ, ਉਸਨੇ ਕਰਮ ਕਿਸ ਤਰ੍ਹਾਂ ਦਾ ਕਰਿਆ ਹੋਇਆ ਹੈ।
ਤੇ ਇੱਕ ਚੀਜ਼ ਹੋਰ, ਜਿਵੇਂ ਕਈ ਵਾਰੀ ਵਿਆਹ ਕਰਾ ਲੈਂਦੇ ਲੋਕੀ, ਲਵ ਮੈਰਿਜਾਂ ਹੋ ਜਾਂਦੀਆਂ ਨੇ, ਕੁੰਡਲੀਆਂ ਨਹੀਂ ਦੇਖਦੇ ਹੈਗੇ ਤੇ ਉਹ ਅੱਗੇ ਅੱਗੇ ਤਲਾਕ ਹੁੰਦੇ ਨੇ, ਉਹ ਕਿਉਂ?
ਜੀ। ਹੁਣ ਇਹਦੇ ਵਿੱਚ ਵੀ ਜੇ ਕਿਹਾ ਜਾਵੇ ਤਾਂ ਕੋਈ ਪ੍ਰਸ਼ਨ ਪੁੱਛਦਾ ਕਿ ਪਹਿਲੇ ਜ਼ਮਾਨੇ ਵਿੱਚ ਕਿਹੜਾ ਕੁੰਡਲੀਆਂ ਮਿਲਾਉਂਦੇ ਸੀ,
ਹਾਂ
ਵੀ ਪਹਿਲੇ ਜ਼ਮਾਨੇ 'ਚ ਕੁੰਡਲੀਆਂ ਕਿਹੜਾ ਮਿਲਾਉਂਦੇ ਸੀ, ਇਹ ਤਾਂ ਕੁਛ ਹੀ ਸਾਲਾਂ ਤੋਂ ਚੱਲਿਆ ਚੱਲਣ।
ਹਾਂ
ਲੇਕਿਨ ਉਹਨਾਂ ਨੂੰ ਇਹ ਚੀਜ਼ ਦਾ ਗਿਆਨ ਨਹੀਂ ਹੈ। ਹੁਣ ਜੇ ਉੱਲੂ ਕਹੇ ਕਿ ਦਿਨ ਤਾਂ ਚੜ੍ਹਦਾ ਹੀ ਨਹੀਂ,
ਹਾਂ, ਉਹਨੇ ਕਿਹੜਾ ਦੇਖਣਾ।
ਤੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਦਿਨ ਨਹੀਂ ਚੜ੍ਹਦਾ ਹੈ, ਉਹ ਦਿਨ ਨੂੰ ਸੌਂਦਾ ਹੈ, ਉਹ ਅਲੱਗ ਗੱਲ ਹੈ, ਠੀਕ ਹੈ ਜੀ।
ਬਿਲਕੁਲ। ਹਾਂ, ਉਹ ਲੱਗ ਗਿਆ।
ਉਹ ਇਸ ਵਿਸ਼ੇ ਵਿੱਚ ਕਦੇ ਪਏ ਨਹੀਂ ਹੈ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਉਹ ਵਿਸ਼ੇ ਹੈ ਨਹੀਂ, ਉਹ ਵਿਸ਼ੇ ਤਾਂ ਹੈ ਨਾ, ਉਹ ਇਸ ਵਿਸ਼ੇ ਦੇ ਵਿੱਚ ਪਏ ਨਹੀਂ।
ਹਾਂ, ਬਿਲਕੁਲ। ਭਾਈ।
ਲੇਕਿਨ ਕਿਉਂਕਿ ਜੇ ਪਹਿਲਾਂ ਸਹਿਣ ਸ਼ਕਤੀਆਂ ਬਹੁਤ ਸੀਗੀਆਂ, ਅੱਜ ਉਹ ਖਤਮ ਹੋ ਚੁੱਕੀਆਂ ਨੇ, ਉਸ ਚੀਜ਼ ਨੂੰ ਨਹੀਂ ਦੇਖਦੇ ਹੈ।
ਹੂੰ
ਅਗਰ ਪਤੀ ਪਤਨੀ ਦੇ ਵਿੱਚ ਸਹਿਣ ਸ਼ਕਤੀ ਸੀ, ਠੀਕ ਹੈ, ਤਾਂ ਉਹ ਨਾ ਬਣਦੇ ਹੋਏ ਵੀ ਪੂਰਾ ਜੀਵਨ ਯਾਪਨ ਕਰ ਲੈਂਦੇ ਸੀਗੇ, ਨਾ ਬਣਦੇ ਹੋਏ ਵੀ ਪੂਰਾ ਯਾਪਨ ਕਰ ਲੈਂਦੇ ਸੀ ਜੀਵਨ, ਲੇਕਿਨ ਅੱਜ ਉਹ ਨਹੀਂ ਹੁੰਦਾ ਹੈ।
ਹੂੰ ਹੂੰ ਬਿਲਕੁਲ। ਅੱਜ ਤਾਂ ਥੋੜ੍ਹੀ ਨੋਕ ਝੋਕ ਹੁੰਦੀ ਹੈ ਤਾਂ ਬਿਲਕੁਲ ਤਲਾਕ ਤੱਕ ਗੱਲ ਚੱਲ ਜਾਂਦੀ।
ਹਾਂ, ਤਲਾਕ ਤੱਕ ਵਿਸ਼ੇ ਚਲਿਆ ਜਾਂਦਾ ਹੈ।
ਹਾਂ, ਪਹਿਲਾਂ ਤਾਂ 15 ਦਿਨ ਨਹੀਂ ਵੀ ਬੋਲ ਰਹੇ ਤਾਂ ਵੀ ਇੱਕੋ ਘਰ 'ਚ ਨੇ, ਰੋਟੀ ਦੇ ਰਹੇ ਨੇ ਇੱਕ ਦੂਜੇ ਨੂੰ।
ਹਾਂ, ਇੱਕੋ ਘਰ ਦੇ ਵਿੱਚ ਰਹਿਣਾ ਹੈ, ਠੀਕ ਹੈ ਜੀ।
ਹਾਂ
ਔਰ ਘਰਦਿਆਂ ਦਾ ਇੰਨਾ ਕੁ ਡਰ ਹੁੰਦਾ ਸੀਗਾ ਵੀ ਕੋਈ ਹਿੱਲ ਨਹੀਂ ਸੀ ਸਕਦਾ, ਕਿਉਂਕਿ ਹੈ ਨਾ ਰਿਸਪੈਕਟ ਸੀ, ਇੱਕ ਇੱਜ਼ਤ ਸੀ ਹਰ ਵਿਅਕਤੀ ਦੇ ਵਿੱਚ, ਉਹ ਖਤਮ ਹੋ ਚੁੱਕੀ ਹੈ।
ਹਾਂ। ਤੇ ਮਤਲਬ ਜੇਕਰ ਹੁਣ ਕਿਸੇ ਨੇ ਵਿਆਹ ਕਰਾਉਣਾ ਤਾਂ ਕੁੰਡਲੀ ਮਿਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਕੁੰਡਲੀ ਅਵਸ਼ਯ ਮਿਲਾਉਣੀ ਚਾਹੀਦੀ ਹੈ ਜੀ।
ਹਾਂ, ਕਿਉਂਕਿ ਇੱਕ ਹੁੰਦਾ ਹੈ ਵੀ ਕੁੰਡਲੀ ਮਿਲਾਉਂਦੇ ਹਾਂ, 36 ਗੁਣ ਦੱਸਦੇ ਹੈ ਨਾ, 36 ਗੁਣ ਹੁੰਦੇ ਨੇ।
ਹਾਂ, ਕੁੱਲ 36 ਗੁਣ ਹੁੰਦੇ ਨੇ ਜੀ,
ਹਾਂਜੀ, ਤੇ ਕਿੰਨੇ ਗੁਣ ਮਿਲਣੇ ਚਾਹੀਦੇ ਨੇ?
ਕਮ ਸੇ ਕਮ 18 ਗੁਣ ਮਿਲਣੇ ਚਾਹੀਦੇ ਹੈ, 50%।
ਅੱਛਾ, ਤੇ ਜੇਕਰ 18 ਨਹੀਂ, ਜੇ 17 ਮਿਲਦੇ ਨੇ ਫਿਰ?
ਜੀ ਜੀ। ਦੇਖੋ ਐਸਾ ਹੈ, ਗੁਣਾਂ ਨਾਲੋਂ ਵਿਸ਼ੇਸ਼ ਹੈ ਤੁਹਾਡੀ ਗੁਣ ਤਾਂ ਵਿਸ਼ੇਸ਼ ਹੈਗੇ ਹੀ ਨੇ, ਠੀਕ ਹੈ।
ਹੂੰ ਹੂੰ।
ਗੁਣਾਂ ਤੋਂ ਇਲਾਵਾ ਵੀ ਜਨਮ ਕੁੰਡਲੀ ਦੇ ਵਿੱਚ ਤੁਹਾਡੇ ਗ੍ਰਹਿ ਕਿੰਨੇ ਕੁ ਮੈਚ ਕਰ ਰਹੇ ਨੇ।
ਅੱਛਾ।
ਕਰਮ ਸਥਾਨ, ਸਪਤਮ ਸਥਾਨ, ਲਗਨ ਤਾਂ ਦੇਖਣਾ ਹੀ ਦੇਖਣਾ ਹਰ ਚੀਜ਼ ਦੇ ਲਈ, ਠੀਕ ਹੈ ਜੀ।
ਹੂੰ। ਹੂੰ। ਅੱਛਾ। ਹੂੰ।
ਇਹ ਤੁਹਾਡੇ ਲਈ ਕਿੰਨਾ ਕੁ ਮੈਚ ਕਰ ਰਿਹਾ ਤੁਹਾਡੇ ਲਈ, ਤੁਹਾਡਾ ਭਾਗਯ ਸਥਾਨ, ਇਹਨਾਂ ਚੀਜ਼ਾਂ ਨੂੰ ਅਗਰ ਅਸੀਂ ਦੇਖਦੇ ਹਾਂ ਫਿਰ ਹੀ ਕੁੰਡਲੀ ਮਿਲਾਉਂਦੇ ਹਾਂ।
ਹੂੰ।
ਸਿਰਫ ਅਸੀਂ ਗੁਣਾਂ ਨੂੰ ਮਿਲਾ ਕੇ ਹਾਂ ਨਹੀਂ ਕਰ ਦਿੰਦੇ ਹੁੰਦੇ, ਠੀਕ ਹੈ ਜੀ।
ਅੱਛਾ।
ਇਹ ਚੀਜ਼ ਹੈ।
ਹੂੰ ਹੂੰ।
ਬਹੁਤ ਬਹੁਤ ਜਗ੍ਹਾ ਇਸ ਤਰ੍ਹਾਂ ਦੇਖਿਆ ਗਿਆ ਹੈ ਕਿ ਗੁਣ ਤਾਂ 15 ਜਾਂ 16 ਜਾਂ 17 ਹੀ ਮਿਲ ਰਹੇ ਹੁੰਦੇ ਨੇ, ਲੇਕਿਨ ਉਹਨਾਂ ਦੇ ਗ੍ਰਹਿ ਇੰਨੇ ਜ਼ਿਆਦਾ ਮੈਚ ਕਰ ਰਹੇ ਹੈ ਵੀ ਅਸੀਂ ਉਹਨਾਂ ਨੂੰ ਹਾਂ ਵੀ ਕਰ ਦਿੰਦੇ ਹਾਂ ਔਰ ਉਹਨਾਂ ਦਾ ਵਿਵਾਹਿਕ ਜੀਵਨ ਸੁਖਮਈ ਵੀ ਬਹੁਤ ਹੁੰਦਾ।
ਹੂੰ। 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 ਕਈ ਵਾਰ ਇਹੋ ਜਿਹਾ ਹੋਇਆ ਵੀ ਹਾਂ ਤੁਸੀਂ ਕਿਸੇ ਨੂੰ ਹਾਂ ਕਰਤੀ ਹੋਵੇ ਤੇ ਬਾਅਦ 'ਚ ਉਹਨਾਂ ਦੇ ਵਿੱਚ ਲੜਾਈ ਹੋ ਗਈ ਹੋਵੇ, ਝਗੜੇ ਹੋ ਗਏ?
ਮੇਰੇ ਜੀਵਨ ਦੇ ਵਿੱਚ ਹਾਲੇ ਤੱਕ ਤਾਂ ਨਹੀਂ ਹੋਇਆ ਹੈਗਾ। ਜੀ ਜੀ।
ਕਿਉਂਕਿ ਜ਼ਿਆਦਾਤਰ ਲੋਕੀ ਅੱਜ ਕੱਲ੍ਹ ਕਹਿੰਦੇ ਨੇ ਵੀ ਯਾਰ ਗੁਣਾਂ 'ਚ ਕੀ ਰੱਖਿਆ, ਤੁਹਾਡੇ ਦਿਲ ਮਿਲ ਰਹੇ ਨੇ, ਠੀਕ ਹੈ।
ਹਾਂ, ਦਿਲ ਵੀ ਮੈਂ ਗੱਲ ਕਰਕੇ ਹਟਿਆ ਜਿਹੜੇ ਗੁਣ ਨੇ ਨਾ, ਗੁਣਾਂ ਦਾ ਮਤਲਬ ਕੀ ਹੈ? ਹੁਣ ਦਿਲ ਮਿਲਣਾ ਵੀ ਤਾਂ ਇੱਕ ਗੁਣ ਹੈ, ਦਿਲ ਮਿਲਣਾ ਵੀ ਇੱਕ ਗੁਣ ਹੈ, ਠੀਕ ਹੈ ਜੀ।
ਗੁਣ, ਹਾਂ।
ਇਹ ਨਾੜੀ ਮਤਲਬ ਇਹ 1 ਤੋਂ ਲੈ ਕੇ 8 ਸੰਖਿਆ ਦੇ ਵਿੱਚ ਇੱਕ ਵਿਸ਼ੇ ਨੇ, ਵਰਣ, ਵਸ਼ਯ, ਨਾੜੀ, ਇਹ ਸਾਰੇ ਇਹਨਾਂ ਨੂੰ ਮੈਚ ਕਰਕੇ ਹੀ ਗੁਣ ਬਣਦੇ ਨੇ, ਤਾਂ ਉਹਨਾਂ ਵਿੱਚ ਇੱਕ ਦਿਲ ਮਿਲਣਾ ਵੀ ਹੈ।
ਜਾਂਦੇ ਜਾਂਦੇ ਇੱਕ ਸਾਡੀ ਆਡੀਅੰਸ ਨੂੰ ਨਾ ਇੱਕ ਮੈਸੇਜ ਦੇ ਦਿਓ।
ਮੈਂ ਸਾਰੀ ਜਨਤਾ ਨੂੰ, ਆਪਣੀ ਪਿਆਰਿਆਂ ਨੂੰ ਇਹੀ ਕਹੂੰਗਾ ਕਿ ਜੋਤਿਸ਼ ਨੂੰ ਜਾਣੋ, ਉਸ ਤੋਂ ਗੁਣ ਹਾਸਿਲ ਕਰੋ, ਠੀਕ ਹੈ ਜੀ, ਉਸ ਨੂੰ ਨਕਾਰੋ ਨਾ, ਕਿਉਂਕਿ ਅਗਰ ਤੁਸੀਂ ਇਸ਼ਨਾਨ ਕਰਨਾ ਹੈ ਨਾ ਤਾਂ ਤੁਹਾਨੂੰ ਪਾਣੀ ਦੇ ਵਿੱਚ ਜਾਣਾ ਪਊਗਾ, ਠੀਕ ਹੈ ਜੀ।
ਕਹਿਣ ਨਾਲ ਤਾਂ
ਕਹਿਣ ਨਾਲ ਤਾਂ ਹੋਣਾ ਨਹੀਂ ਨਾ। ਮੈਂ ਪਾਣੀ ਨੂੰ ਦੇਖ ਲਿਆ, ਮੈंने ਇਸ਼ਨਾਨ ਕਰ ਲਿਆ, ਇਹ ਤਾਂ ਨਹੀਂ ਨਾ ਹੋ ਸਕਦਾ। ਤਾਂ ਤੁਹਾਨੂੰ ਨਦੀ ਦੇ ਵਿੱਚ ਉਤਰਨਾ ਪਊਗਾ ਇਸ਼ਨਾਨ ਕਰਨ ਦੇ ਲਈ, ਠੀਕ ਹੈ। ਗੰਗਾ ਨਹਾਉਣਾ ਤਾਂ ਗੰਗਾ 'ਚ ਤਾਂ ਜਾਣਾ ਪਊਗਾ। ਤਾਂ ਜੋਤਿਸ਼ ਜੋ ਹੈ ਨਾ, ਉਹ ਮਹਾਨ ਗੰਗਾ ਹੈ, ਜਿਹਦੇ ਵਿੱਚ ਤੁਹਾਨੂੰ ਉਤਰ ਕੇ ਹੀ ਪਤਾ ਲੱਗੂਗਾ ਵੀ ਉਹ ਹੈ ਕੀ, ਠੀਕ ਹੈ। ਤਾਂ ਉਤਰਨ ਦੇ ਲਈ ਤੁਹਾਨੂੰ ਇੱਕ ਵਿਸ਼ੇਸ਼ ਜੋਤਿਸ਼ ਦੇ ਕੋਲ ਜਾਣਾ ਹੀ ਪਊਗਾ।
ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਆਚਾਰਿਆ ਜੀ।
ਜੀ ਜੀ।
ਇਹ ਸਨ Acharya Hemant Pathak ਜੀ। ਤੇ ਐਵੇਂ ਹੀ ਅਸੀਂ ਨਵੇਂ-ਨਵੇਂ ਐਪੀਸੋਡ ਇਹਨਾਂ ਦੇ ਨਾਲ ਕੰਟੀਨਿਊ ਰੱਖਾਂਗੇ, ਜਿਵੇਂ ਜਿਵੇਂ ਤੁਹਾਡੇ ਮੈਸੇਜ ਜਾਂ ਫਿਰ ਤੁਹਾਡੀਆਂ ਰਿਕੁਐਸਟ ਸਾਨੂੰ ਆਉਣਗੀਆਂ ਵੀ ਸਾਨੂੰ ਇਹ ਟੌਪਿਕ ਦੇ ਉੱਤੇ ਕੋਈ ਨਾ ਕੋਈ ਜਾਣਕਾਰੀ ਦੇਵੋ ਜਾਂ ਫਿਰ ਜੋਤਿਸ਼ ਦੇ ਵਿੱਚ ਕੋਈ ਜਾਣਕਾਰੀ ਚਾਹੀਦੀ ਹੋਏਗੀ, ਸਾਨੂੰ ਮੈਸੇਜ ਕਰੋ, ਕਮੈਂਟ ਕਰੋ ਤੇ ਅਸੀਂ ਪਾਠਕ ਜੀ ਨੂੰ ਇੱਕ ਵਾਰੀ ਫੇਰ ਦੁਬਾਰਾ ਬੁਲਾਵਾਂਗੇ। ਜੋ ਤੁਹਾਡੀਆਂ ਸਮੱਸਿਆਵਾਂ ਹੋਣਗੀਆਂ ਉਹਨਾਂ ਦਾ ਹੱਲ ਲੈ ਕੇ ਜ਼ਰੂਰ ਆਵਾਂਗੇ। ਧੰਨਵਾਦ।